ਜੇ ਮੇਈ ਛੁੱਟੀਆਂ ਹੁੰਦੀਆਂ ਭਾਵੇਂ ਦਸੰਬਰ ਦੀਆਂ ਹੋਣ ਜਾਂ ਟਰਮ ਬ੍ਰੇਕ ਹੋ ਗਏ ਉਹਨਾਂ ਦੇ ਨਾਲ ਜ ਟਿਕਟਾਂ ਜਿਹੜੀਆਂ ਮਹਿੰਗੀਆਂ ਹੋ ਜਾਂਦੀਆਂ ਤੇ ਜਿਹੜੇ ਪ੍ਰਾਈਸ ਰਾਈਜ਼ ਹੋਏ ਆ ਉਹ ਉਨੇ ਨਹੀਂ ਹਾਈ ਹੋਏ ਹੂੰ ਤੇ ਉਦੋਂ ਵੀ 3000 ਨੂੰ ਦਸੰਬਰ ਦੀ 28-2800 ਨੂੰ ਮਿਲਦੀਆਂ ਹੁੰਦੀ ਸੀ ਸਿੰਗਾਪੁਰ 에ਰਲਾਈਨਸ ਦੀਆਂ ਤੇ ਅੱਜ ਵੀ ਉਹ ਪ੍ਰਾਈਸ ਨੀਅਰਬਾਈ ਖੜਿਆ ਹੋਇਆ ਸੋਸ਼ਲ ਮੀਡੀਆ ਤੇ ਬੜਾ ਚੱਲਦਾ ਹੈ ਕਿ ਟਿਕਟ ਵਿਕੀ ਹੁੰਦੀ ਹੈ ਜੀ ਵੀ ਆਪਣਾ 1500 ਦੀ 1400 ਦੀ ਜਾਂ ਵਨਵੇ 600 ਦੀ 700 ਦੀ ਇਹ ਵਜੇ ਇਹਨਾਂ ਨੇ ਕਾਲ ਕਰੀ ਦੀ ਆ ਤੇ ਫਿਰ ਉਹ ਕਹਿੰਦੇ ਨਹੀਂ ਇਹ ਤਾਂ ਵੇਗੀਆਂ ਉਹ ਕਸਟਮਰਸ ਨੂੰ ਅੱਜ ਕੱਲ ਪਤਾ ਹੁੰਦਾ ਕਿ ਕੀ ਚੱਲ ਰਿਹਾ ਹੈ ਮਾਰਕੀਟ 'ਚ ਤੇ ਸਾਨੂੰ ਉਹ ਚੀਜ਼ ਝੂਠ ਬੋਲ ਕੇ ਐਡਵਰਟਾਈਜ਼ਮੈਂਟ ਆਪਾਂ ਕਰਦੇ ਨਹੀਂ ਨਾ ਹੀ ਕਰਾਂਗੇ ਜੀ ਅੱਜ ਪਿਛੇ 에어 ਇੰਡੀਆ ਦਾ ਜੋ ਹੋਇਆ ਬੜੀ ਮੰਦਭਾਗੀ ਘਟਨਾ ਉਹ ਵਾਪਸ ਆਉ ਤੋਂ ਬਾਅਦ ਕਹਿੰਦੇ 에어 ਇੰਡੀਆ ਦੇ ਕਿੰਨਾ ਸਸਤੀਆਂ ਹੋਈਆਂ ਕੀ ਸੱਚ ਆ ਕਿ ਮਿੱਥੀ ਆ ਜੇ ਦੇਖੋ ਭਾਜੀ ਕੰਪੀਟੀਸ਼ਨ ਹੈ ਜੇ ਉਹਨਾਂ ਨੂੰ ਕੰਪੀਟੀਸ਼ਨ 'ਚ ਕੋਈ ਹੋਰ ਦੋ ਤਿੰਨ 에어ਲਾਈਨਾਂ ਐਡ ਹੋ ਜਾਂਦੀਆਂ ਤੇ ਹਰੇਕ 에ਅਰਲਾਈਨ ਨੇ ਆਪਣੇ ਪ੍ਰਾਈਸ ਡ੍ਰੌਪ ਕਰਨੇ ਮੈਨੂੰ ਯਾਦ ਆ ਜਦੋਂ ਅਸੀਂ ਆਏ ਸੀ ਨਾ ਉਦੋਂ ਚਾਈਨਾ 에ਅਰਲਾਈਨ ਚੱਲਦੀ ਹੁੰਦੀ ਸੀ ਜੀ ਚਾਈਨਾ ਚੱਲਦੀ ਸੀ ਹਜ਼ਾਰ 8800 ਨੂੰ 20 ਦੇ ਰਿਟਰਨ ਟਿਕਟ ਮਿਲਦੀ ਹੁੰਦੀ ਸੀ ਤੁਹਾਨੂੰ ਕੀ ਲੱਗਦਾ ਇਹ ਚਾਈਨਾ ਵਾਲਾ ਟਾਈਮ ਮੁੜ ਕੇ ਆਊਗਾ ਚਾਈਨਾ ਸਦਨ ਵਾਲਾ ਕਿ ਨਹੀਂ ਆ ਕੋਈ ਮੇਜਰ ਚੀਜ਼ ਨਹੀਂ ਹੈਗੀ 에ਅਰਲਾਈਨ ਲਈ ਚੇਂਜ ਲੈ ਕੇ ਆਣਾ ਜਿੱਦਣ ਉਹ ਲੈਗ ਸਟਾਰਟ ਹੋਗੀ ਚਾਈਨਾ ਤੋਂ ਦਿੱਲੀ ਉਦੋਂ ਹੀ ਫੇਅਰ ਆ ਜਣੇ ਭਾਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਐਨਜ਼ਰਡ ਪੰਜਾਬੀ ਨਿਊਜ਼ ਤੇ ਮੈਂ ਹਰਮਨਪ੍ਰੀਤ ਸਿੰਘ ਸੋ ਮੈਨੂੰ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅਸੀਂ ਅੱਜ ਖੜੇ ਆ ਹਿਸਟਰੀਆ ਟ੍ਰੈਵਲ ਤੇ ਨਾਲ ਮੇਰੇ ਖੜੇ ਨੇ ਗਗਨ ਜੀ ਸਭ ਤੋਂ ਪਹਿਲਾਂ ਗਗਨ ਜੀ ਸਵਾਗਤ ਹੈ ਤੁਹਾਡਾ ਸਤਿ ਸ਼੍ਰੀ ਅਕਾਲ ਹਰਮਨਪਾ ਜੀ ਤੁਹਾਨੂੰ ਤੇ ਐਨਜ਼ਰਡ ਪੰਜਾਬੀ ਨਿਊਜ਼ ਦੇ ਜਿੰਨੇ ਵੀ ਲਿਸਨਰਸ ਐਂਡ ਵਾਚ ਕਰਦੇ ਆ ਜਿਹੜੇ ਤੁਹਾਨੂੰ ਉਹਨਾਂ ਨੂੰ ਵੀ ਜੀ ਸੋ ਨਵੰਬਰ ਦਸੰਬਰ ਜਨਵਰੀ ਤੇ ਖਾਸ ਤੌਰ ਤੇ ਜਿੱਥੇ ਤਾਂ ਕਹਿੰਦੇ ਦੀਵਾਲੀ ਵੀ ਅਕਤੂਬਰ ਚ ਆ ਗਈ ਆ ਤੇ ਤਿਹਾਰਾਂ ਦੇ ਸੀਜ਼ਨ ਦੇ ਵਿੱਚ ਭਾਰਤ ਨੂੰ ਜਾਣ ਲਈ ਪੰਜਾਬ ਨੂੰ ਜਾਣ ਲਈ ਟਿਕਟਾਂ ਲੈਣ ਦੀ ਜਿਹੜੀ ਗੱਲਬਾਤ ਆ ਹੁਣ ਹਰ ਘਰ ਦੇ ਵਿੱਚ ਚੱਲ ਰਹੀ ਆ ਸੋ ਸੀਜ਼ਨ ਵਿਆਹਾਂ ਦਾ ਵੀ ਸ਼ੁਰੂ ਹੋ ਰਿਹਾ ਜੀ ਵਿਆਹ ਕਹਿੰਦੇ ਐਤਕੀ ਦਸੰਬਰ ਜਨਵਰੀ ਫਰਵਰੀ ਵਿੱਚ ਕਾਫੀ ਸਾਰੇ ਆ ਰਹੇ ਆ ਤੇ ਟਿਕਟਾਂ ਵੀ ਮਹਿੰਗੀਆਂ ਆ ਜਿਹੜੀਆਂ ਉਸੀ ਤਰ੍ਹਾਂ ਹੋ ਰਹੀਆਂ ਤੇ ਵੈਸੇ ਵੀ ਪੀਕ ਸੀਜ਼ਨ ਹੁੰਦਾ ਜੀ ਇਹ ਜਿੱਥੋਂ ਵੀ ਤੁਸੀਂ ਟਰੈਵਲ ਕਰਨਾ ਆ ਹਵਾਈ ਟਿਕਟ ਲੈਣੀ ਆ ਤਾਂ ਟਿਕਟ ਇਹਨਾਂ ਦਿਨਾਂ ਦੇ ਵਿੱਚ ਮਹਿੰਗੀ ਹੀ ਮਿਲਦੀ ਆ ਸੋ ਟਿਕਟਾਂ ਦੇ ਬਾਰੇ ਗੱਲਬਾਤ ਆ ਜਿਹੜੀ ਅੱਜ ਕਰਾਂਗੇ ਤੇ ਕਹਿੰਦੇ ਜੀ ਹਿੱਸੇ ਵਾਲ ਟਰੈਵਲ ਵਾਲਿਆਂ ਕੋਲ ਟਿਕਟਾਂ ਜਿਹੜੀਆਂ ਥੋੜੀਆਂ ਸਸਤੀਆਂ ਮਿਲ ਜਾਂਦੀਆਂ ਤੇ ਚੰਗਾ ਬਿਜ਼ਨਸ ਆ ਜਿਹੜਾ ਇਹ ਕਰਦੇ ਆ ਤੇ ਇਹਨਾਂ ਬਿਜ਼ਨਸ ਦੇ ਲਈ ਹੀ ਇਹਨਾਂ ਨੂੰ ਮਲੇਸ਼ੀਆ ਸਿੰਗਾਪੁਰ ਅਤੇ ਫਿਜੀ 에ਅਰਲਾਈਨ ਵੱਲੋਂ ਜਿਹੜੇ ਅਵਾਰਡ ਆ ਉਹ ਦਿੱਤੇ ਗਏ ਆ ਪਿਛਲੇ ਸਮੇਂ ਦੇ ਵਿੱਚ ਭਾਜੀ ਸਭ ਤੋਂ ਪਹਿਲਾਂ ਦਾ ਅਵਾਰਡ ਮਿਲਿਆ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਕਿਹੜੀ ਕਿਹੜੀ ਕੈਟਾਗਰੀ ਚ ਇਹ एयरलाइन्स ਨੇ ਅਵਾਰਡ ਦਿੱਤੇ ਆ ਜਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਅ ਸ਼ੋਰ ਸਭ ਤੋਂ ਪਹਿਲਾਂ ਭਾਜੀ ਥੈਂਕ ਯੂ ਤੁਸੀਂ ਸਾਨੂੰ ਕੰਗ੍ਰੈਚੂਲੇਟ ਕਰਿਆ ਜੀ ਤੇ ਅਜਿਹੜਾ ਅਵਾਰਡ ਹੈ ਭਾਜੀ ਆ ਸਾਡਾ ਅਵਾਰਡ ਨਹੀਂ ਹੈਗਾ ਆ ਸਾਡੇ ਕਸਟਮਰਸ ਲਈ ਹੈ ਜਿਨ੍ਹਾਂ ਨੇ ਸਾਡੇ ਤੇ ਟਰਸਟ ਕਰਿਆ ਤੇ ਸਾਨੂੰ ਸਪੋਰਟ ਕਰਿਆ ਟਰੈਵਲ ਏਜੰਸੀਸ ਬਹੁਤ ਐ ਇੱਥੇ ਤੇ ਹਰੇਕ ਦਾ ਬਿਜ਼ਨਸ ਕਰਨ ਦਾ ਮਾਡਲ ਡਿਫਰੈਂਟ ਹੁੰਦਾ ਹੈ ਬਟ ਆਪਾਂ ਜਿਵੇਂ ਸ਼ੁਰੂ ਤੋਂ ਕਹਿੰਨੇ ਆਏ ਕਿ ਵੀ ਆਰ ਕਮਿਊਨਿਟੀ ਬੇਸਡ ਏਜੰਟਸ ਸੋ ਜਿਹੜਾ ਸਾਡਾ ਮਾਡਲ ਹੈ ਉਹ ਟੋਟਲੀ ਡਿਫਰੈਂਟ ਹੈ ਤੇ ਉਹ ਮਾਡਲ ਕਰਕੇ ਹੀ ਸਾਨੂੰ ਜਿਹੜੀ ਹੈਗੀ ਕਮਿਊਨਿਟੀ ਦੀ ਸਪੋਰਟ ਕਰਕੇ ਹੀ ਜਿਹੜੀ ਆ ਸਾਡੀ ਪ੍ਰਾਈਜ਼ ਆਏ ਹੈ ਤੇ ਇਸ ਚ ਭਾਜੀ ਮਲੇਸ਼ੀਆ ਏਅਰਲਾਈਨ ਦਾ ਜਿਹੜਾ ਸੀਗਾ ਸਾਡਾ ਜਿਵੇਂ ਤੁਸੀਂ ਪੁੱਛਿਆ ਕਿਸ ਕੈਟਾਗਰੀ ਚ ਮਿਲਿਆ ਉਹ ਸਾਡੀ ਲਾਸਟ ইয়ার ਦੀ মিলিয়ন ਪਲੱਸ সেল ਅਵਾਰਡ ਮਿਲਿਆ ਜੀ ਸਾਨੂੰ ਜੀ ਤੇ ਸਿੰਗਾਪੁਰ 에য়ারਲਾਈਨਸ ਦਾ ਲਾਸਟ ইয়ার ਉਹਨਾਂ ਨੇ 3 ਮੰਥਸ ਦਾ সেল ਅਵਾਰਡ ਕੱਢਿਆ ਸੀਗਾ ਕਿ ਜਿਹਦੀ ਸਭ ਤੋਂ ਜ਼ਿਆਦਾ সেল ਹੋਏਗੀ ਤੇ ਉਹਨਾਂ ਚ ਸਾਨੂੰ 3 ਮੰਥਸ ਜਿਹੜੇ ਸੀਗੇ ਲਾਸਟ ইয়ার ਦੇ ਕੁਆਟਰ ਸੀਗਾ ਉਸ ਚ ਸਾਨੂੰ ਸਾਡੀ সেল ਹਾਈ ਗਈ ਸੀ ਐਂਡ ਫਿਜੀ 에য়ারਵੇਜ਼ ਦਾ ਵੀ ਸਿਮਲਰ ਸੀਗਾ ਉਹਨਾਂ ਨੇ ਸੀਗਾ ਦੋ ਕੈਟਾਗਰੀਆਂ ਸੀਗੀਆਂ ਇੱਕ ਸੀਗਾ ਨੰਬਰ ਆਫ ਟਿਕਟਸ ਇੱਕ ਸੀਗਾ সেল ਵੋਲਿਊਮ ਸੋ ਸਾਡੀ ਜਿਹੜੀ ਨੰਬਰ ਆਫ ਟਿਕਟ ਸੀਗੀ ਉਹ ਸਭ ਤੋਂ ਹਾਈएस्ट ਗਈ ਸੀ ਤਾਂ ਕਰਕੇ ਫੀਜ਼ੀਅਰ ਵੀ ਸਾਨੂੰ ਮਿਲਿਆ ਜੀ ਸੋ ਆਵਾੜੀਆਂ ਨੂੰ ਮਿਲ ਗਏ ਜੀ ਤੇ ਭਾਜੀ ਟਰੋਫੀਆਂ ਦਾ ਤੁਸੀਂ ਰੱਖ ਲੀਆਂ ਤੁਸੀਂ ਕਹਿੰਦੇ ਇਹ ਆਵਾੜ ਕਸਟਮਰਸ ਆ ਤੇ ਹੁਣ ਕਸਟਮਰ ਨੂੰ ਕੀ ਬੈਨੀਫਿਟ ਦੇ ਰਹੇ ਹੋ ਕਹਿੰਦੇ ਜੀ ਟਿਕਟਾਂ ਬਹੁਤ ਮਹਿੰਗੀਆਂ ਤੇ ਆਮ ਜਦੋਂ ਵੀ ਕਿਸੇ ਘਰ ਵਿੱਚ ਗੱਲ ਚੱਲਦੀ ਆ ਵੀ ਇੰਡੀਆ ਜਾਣਾ ਪੰਜਾਬ ਜਾਣਾ ਜਾਂ ਕਿਸੇ ਵੀ ਹੋਰ ਕੰਟਰੀ 'ਚ ਟਰੈਵਲ ਕਰਨਾ ਪਾ ਹੁੰਦਾ ਇਹ ਆ ਵੀ ਯਾਰ ਦਸੰਬਰ ਚ ਸਕੂਲ ਦਾਆਂ ਛੁੱਟੀਆਂ ਹੋ ਜਾਣੀਆਂ ਤੇ ਆਪਾਂ ਦਸੰਬਰ ਚ ਚੱਲਾਂਗੇ ਤੇ ਜਿਵੇਂ ਹੀ ਛੁੱਟੀਆਂ ਹੁੰਦੀਆਂ ਭਾਵੇਂ ਦਸੰਬਰ ਦੀਆਂ ਹੋਣ ਜਾਂ ਟਰਮ ਬ੍ਰੇਕ ਹੋਵੇ ਉਹਨਾਂ ਦਿਨਾਂ 'ਚ ਟਿਕਟਾਂ ਜਿਹੜੀਆਂ ਮਹਿੰਗੀਆਂ ਹੋ ਜਾਂਦੀਆਂ ਹੁਣ ਟਿਕਟਾਂ ਕੋਈ ਸਸਤੀਆਂ ਹੈ ਦਸੰਬਰ ਦੇ ਵਿੱਚ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਅਵਾਰਡ ਤਾਂ ਤੁਸੀਂ ਰੱਖ ਲਿਆ ਹੁਣ ਕਸਟਮਰਜ਼ ਨੂੰ ਕੀ ਅਵਾਰਡ ਅੱਗੇ ਦੇਣਾ ਚਾਹੋਗੇ ਕੀ ਕਹੋਗੇ ਭਾਜੀ ਦੇਖੋ ਇਸ 'ਚ ਇੱਕ ਮੈਂ ਟਰਮ ਯੂਜ਼ ਕਰਦਾ ਹੁੰਦਾ ਹਮੇਸ਼ਾ ਉਹ ਮੈਂ ਆਪਣੇ ਸੋਸ਼ਲ ਮੀਡੀਆ 'ਚ ਵੀ ਜਦੋਂ ਆਪਾਂ ਟਿਕਟੋਕ ਤੇ ਜਾਂ ਕਿਤੇ ਹੋਰ ਵੀ ਵੀਡੀਓ ਪਾਈਦੀ ਐ ਕਿ ਹਾਊ ਟੂ ਬਾਈ अर्ਲੀ ਬਰਡ ਸਪੈਸ਼ਲਸ ਹਮ ਤੇ ਜਿਵੇਂ ਹੁਣ ਦਸੰਬਰ ਪੀਕ ਸੀਜ਼ਨ ਐ ਉਦੋਂ ਪੂਰਾ वर्ल्ड ਟ੍ਰੈਵਲ ਕਰ ਰਿਆ ਹੁੰਦਾ ਜੀ ਨੋ ਡਾਊਟ ਅਸੀਂ ਵੀ ਜਾਂਦੇ ਆ ਵੀ ਆਰ ਆ ਪਾਰਟ ਆਫ ਇਟ ਹਨਾ ਸਾਡੇ ਰੂਟਸ ਜਿਹੜੇ ਹੈਗੇ ਉਹ ਇੰਡੀਆ ਦੇ ਚ ਹੈ ਹਰੇਕ ਨੇ ਜਾਣਾ ਹੁੰਦਾ ਕੋਈ ਐਵਰੀਅਰ ਜਾਂਦਾ ਕੋਈ 2 ਸਾਲ ਬਾਅਦ ਜਾਂਦਾ ਗੈਪ ਪਾ ਕੇ ਸੋ ਉਦੋਂ ਸਾਰੇ ਟਰੈਵਲ ਕਰ ਰਹੇ ਹੁੰਦੇ ਆ ਸੋ ਨੰਬਰ ਆਫ ਫਲਾਈਟਸ ਐ ਜਿਹੜੀ ਉਹ ਲਿਮਟਿਡ ਐ ਇੱਥੇ ਜੀ ਉਹ ਨੰਬਰਸ ਆਫ ਸੀਟਸ ਐ ਨੰਬਰ ਆਫ ਫਲਾਈਟ ਆ ਉਨੀ ਹੀ ਰਹਿਣੀ ਐ ਤੇ ਡਿਮਾਂਡ ਵੱਧ ਜਾਂਦੀ ਐ ਤਾਂ ਕਰਕੇ ਜਿਹੜੇ ਰੇਟਸ ਐ ਉਹ ਦਸੰਬਰ ਦੇ ਹਾਈ ਜਾਂਦੇ ਆ ਹਮੇਸ਼ਾ ਜੀ ਮਤਲਬ ਛੁੱਟੀਆਂ ਦਾ ਕੋਈ ਵੀ ਸੀਜ਼ਨ ਲਾ ਲਓ ਚਾਹੇ ਉਹ ਦਸੰਬਰ ਹੋਵੇ ਚਾਹੇ ਸਕੂਲ ਹਾਲਿਡੇਜ਼ ਹੋਵੇ ਤੇ ਉਦੋਂ ਹਾਈ ਜਾਂਦਾ ਜੀ ਹਰੇਕ 에ਰਲਾਈਨ ਦਾ ਮਤਲਬ ਕਹ ਲਓ ਕਿ ਉਦੋਂ ਜਿਹੜੀ ਕੈਪੈਸਿਟੀ ਐ 70% ਉਹ 6 ਮਹੀਨੇ ਪਹਿਲਾਂ ਸੋਲਡ ਕਰ ਲੈਂਦੀ ਹੈ ਤੇ ਜਿਹੜੀ ਲਾਸਟ ਮੂਵਮੈਂਟ ਚ 30% ਰੈਜ ਹੁੰਦੀ ਹੈ ਉਹ ਹਮੇਸ਼ਾ ਫਿਰ ਉਹ ਹਾਈ ਤੁਹਾਨੂੰ ਪ੍ਰਾਈਸ ਤੇ ਮਿਲਦੀ ਹੈ ਹਮ ਹਾਊ ਐਵਰ ਮੈਂ ਜੇ ਤੁਹਾਨੂੰ ਕੰਪੈਰੀਜ਼ਨ ਕਰਾਂ ਭਾਜੀ ਫੋਰ ਐਗਜ਼ਾਮਪਲ ਮੈਂ ਜਦੋਂ ਮੈਨੂੰ ਯਾਦ 2011 ਚ 12 ਚ ਜਦੋਂ ਮੈਂ ਇੰਡਸਟਰੀ ਚ ਆਇਆ ਤੇ ਉਦੋਂ 20 ਦਸੰਬਰ ਦੀ ਜਿਹੜੀ ਟਿਕਟਸ ਐ ਉਹ ਆਰਾਊਂਡ 3000 ਡਾਲਰਸ ਹੁੰਦੀਆਂ ਸੀ ਹੂੰ ਤੇ ਜਿਹੜੇ ਵੇਜੀ ਸੀਗੇ ਉਹ ਬਹੁਤ ਜ਼ਿਆਦਾ ਉਸ ਟਾਈਮ ਲੋ ਸੀਗੇ ਜੀ ਤੇ ਜੇ ਆਪਾਂ ਹੁਣ 14 ਸਾਲ ਪਿਛਲੀ ਗੱਲ ਕਰੀਏ ਤੇ ਅੱਜ ਆਪਾਂ 2021 ਚ ਜਿਹੜੇ ਪ੍ਰਾਈਸ ਰਾਈਜ਼ ਹੋਏ ਆ ਉਹ ਉੰਨੇ ਨਹੀਂ ਹਾਈ ਹੋਏ ਹੂੰ ਤੇ ਉਦੋਂ ਵੀ 3000 ਨੂੰ ਦਸੰਬਰ ਦੀ 28 2800 ਨੂੰ ਮਿਲਦੀਆਂ ਹੁੰਦੀ ਸੀ ਸਿੰਗਾਪੁਰ 에ਰਲਾਈਨਸ ਦੀਆਂ ਤੇ ਅੱਜ ਵੀ ਉਹ ਪ੍ਰਾਈਸ ਨੀਅਰ ਬਾਏ ਖੜਿਆ ਹੋਇਆ ਜੀ ਹਾਊ ਐਵਰ ਜਿਵੇਂ ਤੁਸੀਂ ਬੋਲਿਆ ਕਿ ਆਪਾਂ ਕੀ ਲੈ ਕੇ ਆਏ ਆ ਆਪਣੇ ਕਸਟਮਰਸ ਲਈ ਤੇ ਸਾਡੇ ਕੋਲ ਦੋ ਕੇਅਰ ਲਾਈਨਾਂ ਹੈਗੀਆਂ ਜੀ ਉਹਨਾਂ ਚ ਜਿਵੇਂ ਕਹ ਲੋ ਕਿ ਉਹਨਾਂ ਦੇ ਫੇਅਰਸ ਉਹਨਾਂ ਦੀ ਸਾਨੂੰ ਰੀਜ਼ਨੇਬਲੀ ਗੁੱਡ ਲੱਗ ਰਹੇ ਆ ਅਮ ਇਨ ਕੰਪੈਰੀਜ਼ਨ ਵਿਦ ਜੇ ਆਪਾਂ ਮੇਜਰ ਏਅਰਲਾਈਨਸ ਦੀ ਗੱਲ ਕਰੀਏ ਤੇ ਉਹਨਾਂ ਦੇ ਕੰਪੈਰੀਜ਼ਨ ਉਹ ਜਿਵੇਂ ਲੋ ਕੋਸਟ ਕੈਰੀਅਰਸ ਹਨ ਜਿਹੜੇ ਉਹਨਾਂ ਦੇ ਪ੍ਰਾਈਸਸ ਸਹੀ ਆ ਜੀ ਸੋ ਵੀ ਆਰ ਪ੍ਰੋਮੋਟਿੰਗ them ਐਂਡ ਲੋਗ ਵੀ ਖਰੀਦ ਰਹੇ ਆ ਤੇ ਲੋ ਕੋਸਟ ਕੈਰੀਅਰ ਦੇ ਨਾਲ ਨਾਲ ਉਹਨਾਂ ਦੀ ਸਰਵਿਸ ਵੀ ਬਹੁਤ ਵਧੀਆ ਜੀ ਹਾਂ ਤੇ ਇੱਕ ਨਾ ਮੈਂ ਦੇਖਿਆ سوشل میڈیا ਤੇ ਬੜਾ ਚੱਲਦਾ ਕਿ ਟਿਕਟ ਲਿਖੀ ਹੁੰਦੀ ਹੈ ਜੀ ਵੀ ਆਪੜਾ 1500 ਦੀ 1400 ਦੀ ਜਾਂ ਵਨਵੇ 600 ਦੀ 700 ਦੀ ਤੇ ਵਜੇ ਤੋ ਕਿਤੇ ਕਾਲ ਕਰੀ ਦੀ ਆ ਤੇ ਫਿਰ ਉਹ ਕਹਿੰਦੇ ਨਹੀਂ ਜੀ ਇਹ ਤਾਂ ਵੇਗੀਆਂ ਤੇ ਤੁਸੀਂ ਵੀ ਇਦਾਂ ਦਾ ਕੁਝ ਮਾੜਾ ਮੋਟਾ ਸ਼ੋਅ ਕਰਦੇ ਹੋ ਜਾਂ ਕੋਈ ਸਾਡੇ ਕਸਟਮਰ ਨੂੰ ਦੱਸਣਾ ਚਾਹੁੰਦੇ ਹੋ ਵੀ ਕੋਈ ਗੱਲ ਨਹੀਂ ਪਾਈ ਸਾਨੂੰ ਕਾਲ ਕਰੋ ਕਿ ਅਸੀਂ ਕੋਈ 2200 2500 ਤੱਕ ਸਾਡੇ ਕੋ ਟਿਕਟਸ ਹੈਗੀਆਂ ਪਰ ਜੇ ਤੁਹਾਡੇ ਕੋ ਸੱਚਮੁੱਚ ਹੈਗੀਆਂ ਕਿਤੇ ਕਰਿਓ ਤੁਸੀਂ ਵੀ ਉਸ ਤਰ੍ਹਾਂ ਨਾ ਤੇ ਜਦੋਂ ਕੋਈ ਕਾਲ ਕਰੇ ਤਾਂ ਤੁਸੀਂ ਕਹੋ ਭਾਈ ਬੇਗੀਆਂ ਭਾਜੀ ਅੱਜ ਦੇਖੋ ਆ ਜਿਹੜਾ ਹੈਗਾ ਇਹਨੂੰ ਬੋਲਦੇ ਬੇਟ ਐਡਵਰਟਾਈਜ਼ਮੈਂਟ ਜੀ ਜਦੋਂ ਫਿਸ਼ਿੰਗ ਕਰਨ ਜਾਂਦੇ ਹੋ ਪਹਿਲਾਂ ਬੇਟ ਪਾਉਂਦੇ ਹੋ ਨਾ ਹੁੱਕ ਚ ਤਾਂ ਹੀ ਫਿਸ਼ ਆਉਗੀ ਜੀ ਸੋ ਉਹ ਜਿਹੜੀ ਬੇਟ ਐਡਵਰਟਾਈਜ਼ਮੈਂਟ ਹੈ ਮੈਂ ਉਹਨੂੰ ਅੱਜ ਤੱਕ ਤਾਂ ਨਹੀਂ ਪ੍ਰੋਮੋਟ ਕਰਿਆ ਹਮ ਬਟ ਲਾਸਟ ਵੀਕ ਤੁਸੀਂ ਸੋਸ਼ਲ ਮੀਡੀਆ ਤੇ ਵੀ ਜਾ ਕੇ ਦੇਖ ਲਓ ਪਹਿਲੀ ਮੈਂ ਐਡਵਰਟਾਈਜ਼ਮੈਂਟ ਪਾਈ ਹੈ ਜੀ ਉਹ ਵੀ ਮੈਂ ਹੁਣ ਦੀ ਨਹੀਂ ਪਾਈ ਹੋਈ ਰੀਸੈਂਟਲੀ ਮੈਂ ਅਗਲੇ ਸਾਲ ਦੀ ਪਾਈ ਹੋਈ ਹੈ ਜੀ ਤੇ ਉਹ ਫਿਰ ਸਾਡੇ ਕੋਲ ਹੈਗੇ ਆ ਅੱਛਾ ਅਗਲੇ ਸਾਲ ਮਤਲਬ ਆ ਨਹੀਂ ਕਿ ਤੁਸੀਂ ਕਹੋ ਕਿ ਲੋੜੀ ਤੇ ਜਾਣਾ ਅਗੇਨ ਲੋੜੀ ਪੀਕ ਸੀਜ਼ਨ ਹੈ ਜੀ ਤੁਸੀਂ ਫਰਵਰੀ ਚ ਜਾਓ ਮਾਰਚ ਚ ਜਾਓ ਅਪ੍ਰੈਲ ਚ ਜਾਓ ਲੇਟਰ ਓਨ ਜਾਓ ਉਹ ਫਿਰ ਅਵੇਲੇਬਲ ਹੈਗੇ ਆ ਹੂੰ ਟਰਮਸ ਐਂਡ ਕੰਡੀਸ਼ਨ ਵੀ ਐਡਵਰਟਾਈਜ਼ਮੈਂਟ 'ਚ ਲਿਖੀਆਂ ਹੋਈਆਂ ਤੇ ਉਹ 600 ਡਾਲਰ ਦੀ ਪਾ ਕੇ ਤੇ ਵੇਚਣੀ 800 900 ਦੀ ਉਹ ਚੀਜ਼ ਚੰਗੀ ਨਹੀਂ ਲੱਗਦੀ ਹੂੰ ਸੋ ਬੈਟਰ ਹੈ ਕਿ ਤੁਸੀਂ ਦੇਖੋ ਮਾਰਕੀਟ 'ਚ ਜੋ ਚੱਲ ਰਿਹਾ ਹੁੰਦਾ ਜਦੋਂ ਹਰੇਕ ਨੂੰ ਪਤਾ ਹੁੰਦਾ ਕੀ ਫੇਅਰਸ ਆਏ ਹੋਏ ਆ ਕਿਹੜਾ ਸਪੈਸ਼ਲ ਆਇਆ ਹੋਇਆ ਤੇ ਜਦੋਂ ਕਸਟਮਰ ਨੇ ਬਾਇੰਗ ਕਰਨੀ ਹੈ ਦੇ ਬੇਸਿਕਲੀ ਡੋਨਟ ਓਨਲੀ ਕਾਲ ਯੂ ਦੇ ਕਾਲ ਔਨ ਦਾ ਮਲਟੀਪਲ ਪਲੇਸਿਸ ਹਣਾ ਸੋ ਕਸਟਮਰਸ ਨੂੰ ਅੱਜਕੱਲ ਪਤਾ ਹੁੰਦਾ ਕਿ ਕੀ ਚੱਲ ਰਿਹਾ ਮਾਰਕੀਟ 'ਚ ਤੇ ਸਾਨੂੰ ਉਹ ਚੀਜ਼ ਝੂਠ ਬੋਲ ਕੇ ਐਡਵਰਟਾਈਜ਼ਮੈਂਟ ਆਪਾਂ ਕਰਦੇ ਨਹੀਂ ਨਾ ਹੀ ਕਰਾਂਗੇ ਜੀ ਅੱਜ ਤੇ ਟਿਕਟਾਂ ਇਸ ਵਾਰ ਮਹਿੰਗੀਆਂ ਕਿਉਂ ਆ ਕੀ ਰੀਜ਼ਨ ਆ ਕੀ ਜੋ ਪਿਛੇ ਹੋਇਆ ਇੰਡੀਆ ਦੇ ਇੰਡੀਆ ਪਾਕਿਸਤਾਨ ਵਾਰ ਦੀ ਵੀ ਗੱਲ ਚੱਲਦੀ ਆ 에ਅਰ ਇੰਡੀਆ ਦੇ ਜਹਾਜ਼ ਦੀ ਗੱਲ ਚੱਲਦੀ ਆ ਲੋਕਾਂ 'ਚ ਡਰਦਾ ਥੋੜਾ ਜਿਹਾ ਮਾਹੌਲ ਜਿਹਾ ਵੀ ਹੋ ਗਿਆ ਸੀ ਉਸ ਤੋਂ ਬਾਵਜੂਦ ਵੀ ਟਿਕਟਾਂ ਜਿਹੜੀਆਂ ਇਸ ਵਾਰ ਮਹਿੰਗੀਆਂ ਤੁਸੀਂ ਕੀ ਮੰਨਦੇ ਹੋ ਅ ਦੇਖੋ ਇਸ ਚੀਜ਼ 'ਚ ਸਭ ਤੋਂ ਜਿਹੜੀ ਮੇਜਰ ਪਹਿਲਾਂ ਆਪਾਂ ਸਟਾਰਟ ਕਰੀਏ ਪਹਿਲਾਂ ਜਿਹੜਾ ਤੁਸੀਂ ਪੁੱਛਿਆ ਵਾਰ ਦਾ ਅਮ ਅਪ੍ਰੈਲ ਚ ਆਈ ਥਿੰਕ ਥੋੜੇ ਜੇ ਹਾਲਾਤ ਵਿਗੜੇ ਸੀਗੇ ਇਰਾਨ ਦੇ ਪਾਕਿਸਤਾਨ ਨਾਲ ਤੇ ਮਈ ਚ ਉਸ ਚੀਜ਼ ਦਾ ਰਿਸਪਾਂਸ ਇੰਡੀਆ ਨੇ ਬੈਕ ਕਰਿਆ ਐਂਡ ਬੀਂਗ ਅ ਐਨ ਆਰ ਆਈ ਕੋਈ ਵੀ ਇੱਥੇ ਬੈਠਾ ਹੁੰਦਾ ਉਹਨਾਂ ਨੂੰ ਫਿਕਰ ਹੁੰਦਾ ਕਿ ਜਿੱਥੇ ਆਪਾਂ ਰਹਿੰਦੇ ਆ ਸਾਡੀ ਸੇਫਟੀ ਇੰਪੋਰਟੈਂਟ ਹੈ ਜੀ ਸਾਡੇ ਪਰਿਵਾਰ ਵੀ ਉੱਥੇ ਹੈਗੇ ਉਹ ਵੀ ਰਹਿੰਦੇ ਆ ਤੇ ਉਸ ਟਾਈਮ ਕਾਫੀ ਜ਼ਿਆਦਾ ਮਾਹੌਲ ਲੜਾਈ ਦਾ ਜਿੰਨੂੰ ਆਪਾਂ ਕਹਿ ਦਿੰਦੇ ਆ ਬਣਿਆ ਹੋਇਆ ਸੀਗਾ ਤੇ ਆ ਲੋਕਾਂ ਨੇ ਅਵੋਇਡ ਕਰਿਆ ਸੀ ਰਿਸਕ ਲੈਣ ਤੋਂ ਕਿਉਂਕਿ ਤੁਸੀਂ ਆਪਣੇ ਬੱਚਿਆਂ ਨਾਲ ਜਾਣਾ ਹੁੰਦਾ ਹੈ ਹੂੰ ਤੇ ਨਾਰਮਲੀ ਕੀ ਹੁੰਦਾ ਹੈ ਕਿ ਜਿਹੜਾ ਦੀਵਾਲੀ ਵਾਲਾ ਟਾਈਮ ਹੈ ਜਿਵੇਂ ਅਕਤੂਬਰ ਚ ਆਦ ਕਿ ਦੀਵਾਲੀ ਆ ਆ ਸਾਡਾ ਉਦੋਂ ਕੀ ਵਿਕਦਾ ਹੈ ਅਪ੍ਰੈਲ ਮਈ ਚ ਤੇ ਕਾਫੀ ਲੋਕ ਉਦੋਂ ਝਿਜਕ ਰਹੇ ਸੀ ਬਾਇੰਗ ਕਰਨ ਲੱਗਦੇ ਨਹੀਂ ਯੰਗ ਕਿੰਨੀ ਕੁ ਲੱਗੂਗੀ ਪਤਾ ਨਹੀਂ ਕਿੰਨਾ ਟਾਈਮ ਲੰਬਾ ਚੱਲੂਗੀ ਆ ਸੋ ਉਹ ਉਦੋਂ ਆ ਜ਼ਿਆਦਾਤਰ ਲੋਕਾਂ ਨੇ ਮਿਸ ਆਊਟ ਕਰਿਆ ਉਹ ਪੀਰੀਅਡ ਹੂੰ ਬਟ ਕਈਆਂ ਨੇ ਵਾਏ ਵੀ ਕਰਿਆ ਜਿਹੜੇ ਵੀ ਰਹਿ ਗਏ ਜਿਹੜੇ ਆਪਾਂ ਕਹਿੰਦੇ ਨੇ ਰਿਸਕ ਟੇਕਰ ਹੁੰਦੇ ਹਨਾ ਹੁਣ ਆਪਾਂ ਗੱਲ ਕਰਦੇ ਹਾਂ ਸਿਰਫ ਇੰਡੀਆ ਦੀ ਜਿਹੜਾ ਭਾਜੀ ਇੱਥੋਂ ਫਲਾਈਟ ਆ ਰਹੀ ਹੈ ਫੋਰ ਐਗਜ਼ਾਮਪਲ ਜੇ ਸਿੰਗਾਪੁਰ ਆਕਲੈਂਡ ਤੋਂ ਸਿੰਗਾਪੁਰ ਜਾ ਰਿਹਾ ਉਹ ਕੱਲਾ ਦਿੱਲੀ ਦੇ ਜਾਂ ਅੰਮ੍ਰਿਤਸਰ ਦੇ ਪੈਸੇਂਜਰ ਨਹੀਂ ਲੈ ਕੇ ਜਾ ਰਿਹਾ ਅੱਗੇ ਹੋਰ ਵੀ ਡੈਸਟੀਨੇਸ਼ਨਸ ਤੇ ਜਾ ਰਿਹਾ ਹੈ ਜੀ ਤੇ ਸੇਮ ਮਲੇਸ਼ੀਆ ਲਾਈਨ ਵੀ ਇੱਥੋਂ ਜੇ ਮਲੇਸ਼ੀਆ ਤੱਕ ਜਾ ਰਿਹਾ ਸਿਰਫ ਉਸ 'ਚ ਦਿੱਲੀ ਅੰਮ੍ਰਿਤਸਰ ਦੀ ਫਲਾਈਟਸ ਨਹੀਂ ਹੈਗੀਆਂ ਉਸ 'ਚ ਅੱਗੇ ਹੋਰ ਯੂਰਪ ਹੈ ਪੂਰਾ ਆ ਆਪਣਾ ਏਸ਼ੀਅਨ ਕੰਟਰੀਜ਼ ਹੈਗੀਆਂ ਤੇ ਉਹ ਕੀ ਹੁੰਦਾ ਕਿ ਜਦੋਂ ਆਹ ਵਾਲੀ ਲੈਗ ਫੁੱਲ ਹੋ ਗਈ ਤਾਂ ਆਫਕੋਰਸ ਟਿਕਟਾਂ ਦੇ ਰੇਟ ਉੱਪਰ ਚੱਲ ਜਾਣਗੇ ਬਿਕਾਜ਼ ਤੁਸੀਂ ਆਕਲੈਂਡ ਤੋਂ ਬਾਹਰ ਹੀ ਨਹੀਂ ਨਿਕਲ ਪਾਉਂਗੇ ਤੇ ਅਗਲੀ ਲੈਗ ਦਾ ਕੀ ਕਰੋਗੇ ਨਾ ਜੀ ਸੋ ਦੈਟਸ ਵਾਈ ਆਪਾਂ ਆਪਸ਼ਨ ਵੀ ਹਮੇਸ਼ਾ ਵਾਇਓਸਟ੍ਰੇਲੀਆ ਰੱਖੀਦਾ ਕਿ ਜਿਨ੍ਹਾਂ ਕੋਲ ਤਾਂ ਨਿਊਜ਼ੀਲੈਂਡ ਪਾਸਪੋਰਟ ਹੈ ਜਾਂ ਫਿਰ ਟਰਾਂਜ਼ਿਟ ਵੀਜ਼ਾਸ ਹੈਗੇ ਆ ਤੇ ਉਹ ਉਸ ਚੀਜ਼ ਦੀ ਓਪਰਚ्युनिटी ਦਾ ਪੂਰਾ ਯੂਜ਼ ਕਰੋ ਜੀ ਆ ਯਾ ਸੋ ਆ ਕੀ ਇਹ ਸਸਤੀ ਪੈਂਦੀ ਹੈ ਕੰਪੈਰੀਟਿਵਲੀ ਹਾਈ ਸੀਜ਼ਨ ਚ ਸਸਤੀ ਪੈਂਦੀ ਹੈ ਜੀ ਹਾਂਜੀ ਵਾਇਆ ਆਸਟ੍ਰੇਲੀਆ ਵਾਇਆ ਆਸਟ੍ਰੇਲੀਆ ਜੀ ਜੀ ਸੋ ਬਿਲਕੁਲ ਜੀ ਇਹ ਫਾਇਦਾ ਜਰੂਰ ਉਹਨਾਂ ਨੂੰ ਉਠਾਉਣਾ ਚਾਹੀਦਾ ਤੇ ਪਿਛੇ 에어 ਇੰਡੀਆ ਦਾ ਜੋ ਹੋਇਆ ਬੜੀ ਮੰਦਭਾਗੀ ਘਟਨਾ ਉਹ ਵਾਪਰੀ ਆ ਉਸ ਤੋਂ ਬਾਅਦ ਕਹਿੰਦੇ 에어 ਇੰਡੀਆ ਦੇ ਟਿਕਟਾਂ ਸਸਤੀਆਂ ਹੋਈਆਂ ਕੀ ਸੱਚ ਆ ਕਿ ਮਿੱਥੀ ਆ ਕੀ ਹੈ ਫਰਕ 에어 ਇੰਡੀਆ ਦੇ ਟਿਕਟ ਵਿੱਚ 에어 ਇੰਡੀਆ ਭਾਵੇਂ ਨਿਊਜ਼ੀਲੈਂਡ ਚ ਨਹੀਂ ਆਂਦੀ ਪਰ ਵਾਇਆ ਆਸਟ੍ਰੇਲੀਆ ਜਾਣ ਵਾਲੇ 에어 ਇੰਡੀਆ ਦਾ ਲਾਹਾ ਜਿਹੜਾ ਲੈਂਦੇ ਰਹੇ ਆ ਕੀ ਕਹੋਗੇ ਅ ਡ੍ਰੌਪ ਹੋਏ ਪ੍ਰਾਈਸ ਭਾਜੀ ਜੀ ਅਗੇਨ ਉਹ ਹੋਏ ਆ ਡਰਾਪ ਸਿਰਫ ਆ ਨਾਨ ਪੀਕ ਸੀਜ਼ਨ ਲਈ ਅੱਛਾ ਹਾਂ ਤੇ ਆਪਾਂ ਦਸੰਬਰ ਜਨਵਰੀ ਚ ਕੋਈ ਫੈਨੀ ਫਲਟ ਨਹੀਂ ਮਿਲਣਾ ਦਸੰਬਰ ਜਨਵਰੀ ਚ 에어 ਇੰਡੀਆ ਦਾ ਨਹੀਂ ਮਿਲਣਾ ਭਾਜੀ ਹੋਰ 에어ਲਾਈਨਸ ਹੈਗੀਆਂ ਦੋ ਕੁ ਮੈਂ ਤੁਹਾਨੂੰ ਦੱਸਿਆ ਜਿਵੇਂ ਉਹ ਤੁਸੀਂ ਜਿਨ੍ਹਾਂ ਨੂੰ ਵੀ ਲੱਗਦਾ ਹੈ ਕਿ ਉਹਨਾਂ ਦੀ ਡੇਟ ਰੇਂਜ ਹੈਗੀ ਹੈ ਦਸੰਬਰ ਜਨਵਰੀ ਜਾਂ ਪੀਕ ਸੀਜ਼ਨ ਉਹ ਸਾਨੂੰ ਅਪਰੋਚ ਕਰ ਸਕਦੇ ਆ ਤੇ ਆਪਾਂ ਵੀ will try to accommodate ਜੀ ਪਰ 에어 ਇੰਡੀਆ ਦੇ ਪ੍ਰਾਈਸ ਦੇ ਵਿੱਚ ਕੋਈ 에어 ਇੰਡੀਆ ਚ ਦਸੰਬਰ ਜਨਵਰੀ ਚ ਤਾਂ ਨਹੀਂ ਹੈਗਾ ਐਟ ਦ ਮੂਮੈਂਟ ਕੱਲ ਨੂੰ ਜੇ 에어ਲਾਈਨਸ ਡਿਸਾਈਡ ਕਰਦੀ ਹੈ बिकॉज ਅ ਕਮ ਜੇ ਦੇਖੋ ਭਾਜੀ ਕੰਪੀਟੀਸ਼ਨ ਹੈ ਜੇ ਉਹਨਾਂ ਨੂੰ ਕੰਪੀਟੀਸ਼ਨ ਚ ਕੋਈ ਹੋਰ ਦੋ ਤਿੰਨ 에어ਲਾਈਨਾਂ ਐਡ ਹੋ ਜਾਂਦੀਆਂ ਤੇ ਹਰੇਕ 에어ਲਾਈਨ ਨੇ ਆਪਣੇ ਪ੍ਰਾਈਸ ਡ੍ਰੌਪ ਕਰਨੇ ਆ ਭਾਜੀ ਮੈਨੂੰ ਇੱਕ ਚੀਜ਼ ਨਹੀਂ ਸਮਝ ਆਂਦੀ ਵੀ 에어 ਇੰਡੀਆ ਦੇ ਵਿੱਚ 에어 ਇੰਡੀਆ ਦਾ ਸੀਓ ਨਿਊਜ਼ੀਲੈਂਡ ਦਾ ਨਿਊਜ਼ੀਲੈਂਡ ਦੇ ਵਿੱਚ 에어 ਨਿਊਜ਼ੀਲੈਂਡ ਦਾ ਸੀਓ ਕੋ ਇੰਡੀਅਨ ਹੋਣਾ ਤੇ ਪਰ ਦੋਹਾਂ ਵਿੱਚ ਆਪਸੀ ਤਾਲਮੇਲ ਦੀ ਕਿਤੇ ਨਾ ਕਿਤੇ ਕਮੀ ਜ਼ਰੂਰ ਨਜ਼ਰ ਆ ਰਹੀ ਆ ਦੋਹੇ ਡਾਇਰੈਕਟਰ ਫਲਾਈਟ ਸ਼ੁਰੂ ਨਹੀਂ ਕਰ پا ਰਹੀਆਂ ਕੀ ਰੀਜ਼ਨ ਲੱਗਦੇ ਆ ਵਿੱਚ ਕਿੱਥੇ ਇੱਕ ਮਸਲਾ ਖੜਾ ਮੇਜਰ ਰੀਜ਼ਨ ਭਾਜੀ ਦੇਖੋ ਸਭ ਤੋਂ ਪਹਿਲਾਂ ਤਾਂ 에ਅਰ ਇੰਡੀਆ ਵੱਲੋਂ ਜੇ ਮੈਂ ਗੱਲ ਕਰਾਂ ਜਾਂ 에ਅਰ ਨਿਊਜ਼ੀਲੈਂਡ ਵੱਲੋਂ ਵੀ ਗੱਲ ਕਰਾਂ ਤਾਂ ਫਲੀਟ ਹੈ ਹਮ ਜਿਹੜੇ ਉਹਨਾਂ ਦੇ ਨੰਬਰ ਆਫ 에ਅਰਕ੍ਰਾਫਟਸ ਐਅਰ ਇੰਡੀਆ ਨੇ ਤਾਂ ਲੀਜ਼ ਕਰਿਆ ਹੋਇਆ ਹੈ ਕਾਫੀ ਹਮ ਤੇ ਆਰਡਰ ਤੇ ਹੈਗੇ ਆ ਹਜੇ 에ਅਰ ਬਸ 에350 ਹਜੇ ਉਹਨਾਂ ਦੇ ਕੋਸ਼ਕਜਾਜ ਆਏ ਆ ਆਰਡਰ ਚ ਸੋ ਹੌਲੀ ਹੌਲੀ ਇਨ ਦਾ ਫਿਊਚਰ ਜਦੋਂ ਆਪਾਂ ਦੇਖਾਂਗੇ ਤੇ ਪਲੱਸ ਮੇਨ ਗੱਲ ਭਾਜੀ ਇੱਕ ਆ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਟੋਟਲ ਨੰਬਰ ਆਫ ਪੀਪਲ ਜਿਹੜੇ ਹੈਗੇ ਹੁਣ ਆਸਟ੍ਰੇਲੀਆ ਤੋਂ ਡਾਇਰੈਕਟ ਫਲਾਈਟਸ ਹੈਗੀਆਂ ਆਸਟ੍ਰੇਲੀਆ ਤੋਂ ਤਾਂ ਸਿਡਨੀ ਤੋਂ ਬੈਂਗਲੌਰ ਵੀ ਜਾ ਰਹੀ ਹੈ ਫਲਾਈਟ ਹਮ ਸੋ ਬੈਂਗਲੌਰ ਇਜ਼ ਆਈਟੀ ਹੱਬ ਜੀ ਤੇ ਉਹ ਫਲਾਈਟ ਉਹਨਾਂ ਦੀ ਕਾਫੀ ਵਧੀਆ ਕੁਆਂਟਸ ਦੀ ਕਰ ਰਹੀ ਹੈ ਇਸ ਟਾਈਮ ਉਹਨਾਂ ਨੂੰ ਰੇਵਨਿਊ ਜਨਰੇਟ ਕਰਕੇ ਦੇ ਰਹੀ ਹੈ ਸੋ ਸੇਮ ਉਹੀ ਚੀਜ਼ ਹੈ ਜਦੋਂ ਨੂੰ ਮਤਲਬ ਨਿਊਜ਼ੀਲੈਂਡ ਤੇ ਇੰਡੀਆ ਦੇ ਟਾਈਅਪਸ ਆਪਾਂ ਸਿੱਧਾ ਕਹਿਣਾ ਛੇਤੀ ਤੋਂ ਛੇਤੀ ਐਫਟੀ ਹੈ ਜਿਹੜਾ ਹੈਗਾ ਟ੍ਰੇਡ ਐਗਰੀਮੈਂਟ ਹੋਏ ਸੋ ਦੈਟ ਕਿ ਆ ਰੂਟ ਵੀ ਆਪਣਾ ਬਿਜ਼ੀ ਹੋਇਆ ਕਰੇ 에ਅਰਲਾਈਨਸ ਨੇ ਜਿਹੜਾ 2 ਸਾਲਾਂ ਬਾਅਦ ਜੋ ਪਲੈਨਿੰਗ ਕਰਨੀ ਹੈ ਉਹ ਹੁਣ ਕਰਨ ਲੱਗ ਜੇ ਜੀ ਸੋ ਬਿਲਕੁਲ ਜੀ ਚੰਗਾ ਹੋਊਗਾ ਜੇ ਕਿਤੇ ਡਾਇਰੈਕਟ ਫਲਾਈਟ ਸ਼ੁਰੂ ਹੋ ਜੇ ਤੇ 에ਅਰ ਨਿਊਜ਼ੀਲੈਂਡ ਔਰ 에ਅਰ ਇੰਡੀਆ ਦਾ ਆਪਸੀ ਤਾਲਮੇਲ ਆ ਜਿਹੜਾ ਹੋਰ ਨੇੜੇ ਹੋਵੇ ਤੇ ਜਿਹੜੀ ਦੂਰੀ ਆ ਹੈ ਜਿਹੜੀ ਵਿੱਚ ਸਟੇ ਪੈਂਦੀ ਆ ਉਹ ਵੀ ਘਟੂਗੀ ਤੇ ਮੇਰੇ ਖਿਆਲ ਨਾਲ ਇੱਕ ਸੀਜ਼ਨ ਦੇ ਵਿੱਚ ਟਿਕਟਾਂ ਜਿਹੜੀਆਂ ਮਹਿੰਗੇ ਭਾਅ ਮਿਲਦੀਆਂ ਫਿਰ ਉਹ ਵੀ ਘਟਣਗੀਆਂ ਮੈਨੂੰ ਯਾਦ ਆ ਜਦੋਂ ਅਸੀਂ ਆਏ ਸੀ ਨਾ ਉਦੋਂ ਚਾਈਨਾ 에ਅਰਲਾਈਨ ਚੱਲਦੀ ਹੁੰਦੀ ਸੀ ਚਾਈਨਾ ਚੱਲਦਾ ਹਾਂ ਯਾਰ ਯਾਰ 8800 ਨੂੰ ਵੀ ਰਿਟਰਨ ਟਿਕਟ ਮਿਲਦੀ ਹੁੰਦੀ ਸੀ ਜੀ ਉਹਨਾਂ ਦੀ ਮੈਨੂੰ ਚੰਗੀ ਤਰ੍ਹਾਂ ਯਾਦ ਆ ਕਈ ਵਾਰੀ ਜਦੋਂ ਮੇਰੇ ਮਦਰ ਫਾਦਰ ਅਕਤੂਬਰ ਨਵੰਬਰ ਚ ਆਏ ਆ ਤਾਂ ਉਹ ਨੌਕਸ ਉਹਦੀ ਰਿਟਰਨ ਟਿਕਟ ਲੈ ਕੇ ਵੀ ਆਏ ਆ ਤੇ ਮੈਨੂੰ ਨਹੀਂ ਲੱਗਦਾ ਵੀ ਅੱਜ ਦੇ ਟਾਈਮ 'ਚ ਰਿਟਰਨ ਟਿਕਟ ਇਸ ਪ੍ਰਾਈਸ ਦੇ ਵਿੱਚ ਕਿਤੇ ਵੀ ਹੋਰ ਹੋਊਗੀ ਆ ਆਕਲੈਂਡ ਤੋਂ ਦਿੱਲੀ ਦੇ ਲਈ ਤੇ ਤੁਹਾਨੂੰ ਕੀ ਲੱਗਦਾ ਇਹ ਚైనా ਵਾਲਾ ਟਾਈਮ ਮੁੜ ਕੇ ਆਊਗਾ ਚైనా ਸਦਨ ਵਾਲਾ ਕਿ ਨਹੀਂ ਚైనా ਸਦਨ ਚੱਲ ਕਿਉਂ ਨਹੀਂ ਰਹੀ ਵੈਸੇ ਤਾਂ ਇਹ ਦੋਏ ਕੰਟਰੀਆਂ ਦਾ ਇੰਡੀਆ ਦਾ ਚైనా ਦਾ ਮਸਲਾ ਪਰ ਉਮੀਦ ਹੈ ਵੀ ਚੱਲ ਜੂਗੀ ਬਿਲਕੁਲ ਜੀ ਬਿਲਕੁਲ ਤੁਸੀਂ ਹੁਣ ਰੀਸੈਂਟਲੀ ਦੇਖਿਆ ਹੋਣਾ ਦੋ ਵੀਕ ਪਹਿਲਾਂ ਇੰਡੀਆ ਨੇ ਚਾਈਨੀਸ ਨੈਸ਼ਨਲਸ ਲਈ ਟੂਰਿਸਟ ਵੀਜ਼ਾ ਰੀਜ਼ਿਊਮ ਕਰਤੇ ਜੀ ਹੁਣ ਜੇ ਵੀਜ਼ਾ ਰੀਜ਼ਿਊਮ ਕਰਿਆ ਆਫ ਕੋਰਸ ਕੋਈ ਫਲਾਈਟ ਵੀ ਲਾਣੀ ਪੈਣੀ ਆ ਐਟ ਦਾ ਮੂਮੈਂਟ ਸਿਰਫ ਇੱਕ ਹਾਂਗਕਾਂਗ ਤੋਂ ਕੈਥੇ ਪੈਸੀਫਿਕ ਆ ਰਹੀ ਆ ਤੇ ਬਹੁਤ ਛੇਤੀ ਉਮੀਦ ਹੈ ਕਿ ਐਕਚੁਅਲੀ ਤੁਹਾਡੀ ਜਿਹੜੀ ਗੱਲ ਨੇ ਚਾਈਨਾ ਵਾਲੀ ਚਾਈਨਾ 에ਰਲਾਈਨਸ ਆ ਰਹੀ ਆ ਇੱਥੇ ਆਕਲੈਂਡ ਚਾਈਨਾ 에ਰਲਾਈਨਸ ਵੀ ਆ ਰਹੀ ਆ ਚਾਈਨਾ ਈਸਟਰਨ ਵੀ ਆ ਰਹੀ ਆ ਚਾਈਨਾ ਸਦਰਨ ਐਂਡ ਇੱਕ ਹੋਰ ਉਹਨਾਂ ਦੀ ਹੈਗੀ ਹਾਈਨਨ ਸਾਰੀਆਂ 에ਰਲਾਈਨਸ ਆ ਰਹੀ ਆ ਤੇ ਇਥੋਂ ਚਾਈਨਾ ਤੱਕ ਜਾ ਰਹੀ ਹੈ ਬਟ ਚਾਈਨਾ ਤੋਂ ਦਿੱਲੀ ਨਹੀਂ ਜਾ ਰਹੀ ਅੱਗੇ ਜੀ ਸੋ ਆ ਕੋਈ ਮੇਜਰ ਚੀਜ਼ ਨਹੀਂ ਹੈਗੀ 에어ਲਾਈਨ ਲਈ ਚੇਂਜ ਲੈ ਕੇ ਆਣਾ ਜਿੱਦਣ ਉਹ ਲੈਗ ਸਟਾਰਟ ਹੋਗੀ ਚਾਈਨਾ ਤੋਂ ਦਿੱਲੀ ਉਸ ਦਿਨ ਹੀ ਫੇਅਰ ਆ ਜਾਣੇ ਭਾਜੀ ਜੁਮੀਰ ਕਰਦੇ ਆ ਜੀ ਤੇ ਕਿ ਭਾਰਤ ਨੇ ਹੁਣ ਫਿਰ ਇੱਕ ਵਾਰੀ ਚਾਈਨਾ ਦੇ ਨਾਲ ਹੱਥ ਵਧਾਇਆ ਅੱਗੇ ਇਥੇ ਕਹਿੰਦੇ ਹੁਣ ਦਾ ਇੰਡੀਆ ਜੀ ਟਿਕਟੌਕ ਵੀ ਚੱਲ ਜਾਣੀ ਆ ਤੇ ਸ਼ਾਇਦ ਚੱਲ ਗਈ ਹੋਵੇ ਤੇ ਜਦ ਤੱਕ ਸਾਡੀ ਖਬਰ ਇਹ ਚੱਲਣੀ ਆ ਕਿ ਕਹਿੰਦੇ ਇੰਡੀਆ ਜੀ ਟਿਕਟੌਕ ਚੱਲ ਜੂਗੀ ਤਾਂ ਮੇਰੇ ਖਿਆਲ ਨਾਲ ਫਿਰ ਜਿਹੜੀ ਇਹ ਚਾਈਨਾ ਵਾਲੀ 에어ਲਾਈਨ ਆ ਇਹ ਵੀ ਚਲਾ ਲੈਣੀ ਚਾਹੀਦੀ ਆ ਤੇ ਉਹਦਾ ਲਾਹਾ ਜਿਹੜਾ ਉਹ ਜਿੱਥੇ ਚਾਈਨੀਜ਼ ਔਰ ਇੰਡੀਅਨਸ ਨੂੰ ਮਿਲੂਗਾ ਉੱਥੇ ਐਨ ਆਰ ਆਈਜ਼ ਨੂੰ ਵੱਡਾ ਫਾਇਦਾ ਜਿਹੜਾ ਇਹਦਾ ਮਿਲੂਗਾ ਕਿਉਂਕਿ 45 ਕਿਲੋ ਦਾ weight ਮਿਲ ਜਾਂਦਾ ਉਹਦੇ ਚ ਸਭ ਤੋਂ ਸਸਤੀ ਟਿਕਟ ਆ ਜਿਹੜੀ ਉਹਦੇ ਵਿੱਚ ਮਿਲਦੀ ਆ ਤੇ ਸਭ ਤੋਂ ਵੱਧ weight ਆ ਜਿਹੜਾ ਉਹਦੇ ਵਿੱਚ ਮਿਲਦਾ ਭਾਜੀ ਇੱਕ ਚੀਜ਼ ਹੋਰ ਜਾਣਨੀ ਚਾਹੂੰਗਾ ਜਦੋਂ ਆਪਾਂ ਟਿਕਟ ਬਾਏ ਕਰਦੇ ਆ ਜੀ ਉਦੋਂ ਇੱਕ ਚੀਜ਼ ਪ੍ਰੋਬਲਮ ਬੜੀ ਆਂਦੀ ਆ ਸਰਨੇਮ ਤੇ ਉਹਦੇ ਤੇ ਮੈਂ ਗੱਲਬਾਤ ਜ਼ਰੂਰ ਕਰਨੀ ਜਾਂਾਂ ਕਿ ਜਦੋਂ ਵੀ ਆਪਾਂ ਟਿਕਟ ਖਰੀਦਦੇ ਆਂ ਤਾਂ ਕਈ ਵਾਰੀ ਆਪਣੇ ਪਾਸਪੋਰਟ ਦੇ ਵਿੱਚ ਸਰਨੇਮ ਨਹੀਂ ਲਿਖਿਆ ਹੁੰਦਾ ਟਿਕਟ ਲੈਣ ਲੱਗਦੇ ਆ ਉਹ ਸੇਮ ਚੀਜ਼ ਕਿਉਂਕਿ ਪਾਸਪੋਰਟ ਤੇ ਸੇਮ ਨਾਮ ਟਿਕਟ ਤੇ ਸੇਮ ਨਾਮ ਹੋਣਾ ਚਾਹੀਦਾ ਜੀ ਪਰ ਜਦੋਂ ਫਿਰ ਆਪਾਂ 에어ਪੋਰਟ ਜਾਈਦਾ ਉੱਥੇ ਜਾ ਕੇ ਕਈ ਵਾਰੀ ਪੰਗਾ ਪੈ ਜਾਂਦਾ ਜੀ ਕੋਈ ਕਹਿੰਦਾ ਇੱਥੇ ਪੀ ਐਨ ਯੂ ਲਿਖਣਾ ਜਾਂ ਕੋਈ ਐਫ ਐਨ ਯੂ ਲਿਖਣਾ ਇਦਾਂ ਦੇ ਕੁਝ ਤੁਹਾਡੇ ਕੋਲ ਹੋਣੇ ਆ ਵੀ ਉਹ ਲਿਖਿਆ ਹੋਣਾ ਚਾਹੀਦਾ ਸੀ ਕੋਈ 에어ਲਾਈਨ ਕਹਿੰਦੀ ਆ ਲਿਖਿਆ ਹੋਣਾ ਚਾਹੀਦਾ ਸੀ ਕੋਈ ਕਹਿੰਦੀ ਆ ਨਹੀਂ ਲਿਖਿਆ ਹੋਣਾ ਚਾਹੀਦਾ ਸੀ ਪਰ ਪੈਸੇਂਜਰ ਆ ਜਿਹੜਾ ਉਹ ਫੇ ਕਈ ਵਾਰੀ ਉੱਥੇ ਜਾ ਕੇ ਖੱਜਲ ਹੁੰਦਾ ਜੀ ਤੁਸੀਂ ਕੀ ਰეკਮੈਂਡ ਕਰਦੇ ਹੋ ਵੀ ਕਿ ਤੁਸੀਂ ਟਿਕਟ ਬਣਾਉਨੇ ਹੋ ਤੁਹਾਨੂੰ ਪਤਾ ਵੀ ਵਿੱਚ ਕਿਹੜੀ 에ਰਲਾਈਨ ਦੇ ਕੀ ਹੁੰਦੀ ਆ ਕੀ ਕਹੋਗੇ ਆ ਦੇਖੋ ਹਰੇਕ 에ਰਲਾਈਨ ਦਾ ਨਾ ਆਪਣਾ ਆਪਣਾ ਨੇਮ ਫਾਰਮੈਟ ਆ ਜੀ ਸੋ ਬੇਸਿਕਲੀ ਕੀ ਹੁੰਦਾ ਕਿ ਆਪਣੇ ਇੰਡੀਅਨ ਪਾਸਪੋਰਟ ਆ ਫਾਰ ਐਗਜ਼ਾਮਪਲ ਮੇਰਾ ਨਾਮ ਗਗਨਦੀਪ ਸਿੰਘ ਜੀ ਇੰਡੀਅਨ ਪਾਸਪੋਰਟ ਚ ਗਗਨਦੀਪ ਸਿੰਘ ギਵਨ ਨੇਮ ਚ ਲਿਖਿਆ ਹੁੰਦਾ ਸਰਨੇਮ ਵਾਲਾ ਸੈਕਸ਼ਨ ਖਾਲੀ ਹੁੰਦਾ ਖਾਲੀ ਹੁੰਦਾ ਠੀਕ ਤੇ ਏਅਰਲਾਈਨ ਦਾ ਜਿਹੜਾ ਫਾਰਮੈਟ ਹੈ ਜਦ ਤੁਸੀਂ ਬੁਕਿੰਗ ਪਾਣੀ ਉਸ ਤੇ ਫਰਸਟ ਨੇਮ ਵੀ ਮੈਂਡਟਰੀ ਹੈ ਤੇ ਲਾਸਟ ਨੇਮ ਵੀ ਮੈਂਡਟਰੀ ਹੈ ਹੂੰ ਸੋ ਜਦੋਂ ਅਸੀਂ ਬੁੱਕ ਕਰਵਾਨੇ ਆ ਤੁਹਾਨੂੰ ਮੇਕ ਸ਼ੋਰ ਹੋਣਾ ਚਾਹੀਦਾ ਕਿ ਜਿਹੜੀ ਏਅਰਲਾਈਨਸ ਦੀ ਬੁਕਿੰਗ ਹੈ ਉਹਦੀ ਐਡਵਾਈਜ਼ਰੀ ਕੀ ਬੋਲ ਰਹੀ ਹੈ ਹਰ ਇੱਕ ਏਅਰਲਾਈਨਸ ਦੀ ਆਪਣੀ ਆਪਣੀ ਐਡਵਾਈਜ਼ਰੀ ਹੈ ਹਰ ਇੱਕ ਰੂਟਿੰਗ ਲਈ ਐਡਵਾਈਜ਼ਰੀ ਹੈ ਤੇ ਤੁਹਾਨੂੰ ਮੇਕ ਸ਼ੋਰ ਹੋਣਾ ਚਾਹੀਦਾ ਕਿ ਉਹ ਮੈਚ ਕਰੇ ਐਸ ਪਰ ਤੁਹਾਡੇ ਪਾਸਪੋਰਟ ਹੂੰ ਕਈ ਵਾਰ ਇਦਾਂ ਹੋ ਜਾਂਦਾ ਕਿ ਆਪਣੇ ਆਕਲੈਂਡ 에어ਪੋਰਟ ਤੇ ਕੀ ਹੈ ਇੱਕ ਦੋ ਚਾਰ 에어ਲਾਈਨਸ ਇਦਾਂ ਦੀਆਂ ਹੈਗੀਆਂ ਜਿਨ੍ਹਾਂ ਨੇ ਆ ਉਹਨਾਂ ਦਾ ਆਪਣਾ ਚੈਕ-ਇਨ ਸਟਾਫ ਨਹੀਂ ਹੁੰਦਾ ਤੇ ਉਹਨਾਂ ਨੇ ਹਾਇਰ ਕਰਿਆ ਹੋਇਆ ਕਿਸੇ ਏਜੰਸੀ ਨੂੰ ਜੀ ਤੇ ਉਹ ਏਜੰਸੀਜ਼ ਦੇ ਜਿਹੜੇ ਹੁਣ ਇਮਪਲੋਏ ਹੈਗੇ ਉੱਥੇ ਉਹਨਾਂ ਨੂੰ ਲੈਕ ਆਫ ਨੋਲੇਜ ਕਹ ਲੋ ਜਾਂ ਫਿਰ ਉਹਨਾਂ ਨੂੰ ਪੂਰੀ ਤਰ੍ਹਾਂ ਉਹਨਾਂ ਕੋਲ ਐਡਵਾਈਜ਼ਰੀ ਨਹੀਂ ਪਹੁੰਚੀ ਹੁੰਦੀ ਸੋ ਉਹ ਇੱਕ ਟਾਈਮ ਤੇ ਉਹਨਾਂ ਨੇ ਤਿੰਨ 에어ਲਾਈਨਾਂ ਲੰਘਾਣੀਆਂ ਇੱਕ ਦਿਨ ਇੱਕ ਸ਼ਿਫਟ ਚ ਤੁਸੀਂ ਕਹਿ ਲੋ ਹੁਣ ਏ ਨੰਬਰ ਜਿਹੜੀ ਆਈ ਏਅਰਲਾਈਨ ਉਹਦਾ ਫਾਰਮੈਟ ਕੁਝ ਹੋਰ ਹੈ ਬੀ ਨੰਬਰ ਦਾ ਕੁਝ ਹੋਰ ਹੈ ਤੇ ਸੀ ਨੰਬਰ ਦਾ ਕੁਝ ਹੋਰ ਹੈ ਸੋ ਸਟਾਫ ਵੀ ਉੱਤੇ ਪਸਲ ਹੋ ਜਾਂਦਾ ਤੇ ਉਹ ਹਿਊਮਨ 에ਰਰ ਹੈ ਉਸ ਚੀਜ਼ ਨੂੰ ਵੀ ਅੱਜਕੱਲ ਸਾਰੀ ਏਅਰਲਾਈਨਾਂ ਦੇ ਨੋਟਿਸ ਚੋ ਚੀਜ਼ ਹੈਗੀ ਆ ਅਵੋਇਡ ਕਰ ਰਹੇ ਆ ਤੇ ਜੇ ਤੁਸੀਂ ਸਾਡੇ ਥਰੂ ਆਉਂਦੇ ਹੋ ਏਜੰਟਸ ਦੇ ਥਰੂ ਆਉਂਦੇ ਹੋ ਤੇ ਉਹ ਸਾਡੀ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਕਿ ਆਪਾਂ ਤੁਹਾਨੂੰ ਕਿਸ ਨਾਮ ਨਾਲ ਟਿਕਟ ਇਸ਼ੂ ਕਰਕੇ ਦੇਣੀ ਹੈ ਕਿ ਜਦੋਂ ਕੋਈ ਟਿਕਟ ਲੈਂਦਾ ਤੇ ਮੈਨੂੰ ਲੱਗਦਾ ਵੀ ਉਹਨੂੰ ਇਹ ਚੀਜ਼ ਇੱਕ ਵਾਰੀ ਕਲੀਅਰ ਜ਼ਰੂਰ ਤੋਂ ਹਟਣਾ ਕਰ ਲੈਣੀ ਚਾਹੀਦੀ ਆ ਕਿ ਭਾਜੀ ਇਹ ਟਿਕਟ ਦੇ ਵਿੱਚ ਸਰਨੇਮ ਮੇਰਾ ਹੈ ਆ ਜਾਂ ਨਹੀਂ ਹੈ ਜਿਨ੍ਹਾਂ ਦਾ ਤਾਂ ਹੈਗਾ ਉਹਨਾਂ ਦਾ ਤਾਂ ਬੜਾ ਕਲੀਅਰ ਆ ਜੀ ਕਿ ਸਰਨੇਮ ਦੀ ਜਗ੍ਹਾ ਸਰਨੇਮ ਲਿਖਿਆ ਜਾਣਾ ਜਿਨ੍ਹਾਂ ਦਾ ਨਹੀਂ ਹੈਗਾ ਉਹ ਕੀ ਤੁਸੀਂ ਪੀ ਪੀ ਕੁਝ ਲਿਖਦੇ ਹੋ ਜਾਂ ਐਫ ਐਨ ਯੂ ਕੁਝ ਐਦਾ ਕੁਝ ਨੇਮ ਯੂ ਹੁੰਦਾ ਜੀ ਫਰਸਟ ਨੇਮ 언ਨੋਨ ਜੀ ਐਲਐਨਯੂ ਆ ਜਾਂਦਾ ਲਾਸਟ ਨੇਮ ਅਨਨ ਹੂੰ ਤੇ ਕਈਆਂ ਦੇ ਰਿਪੀਟ ਨੇਮਸ ਵੀ ਹੈਗੇ ਆ ਅੱਛਾ ਕਈਆਂ ਦੇ ਸਿਰਫ ਇਨੀਸ਼ੀਅਲਸ ਵੀ ਹੈਗੇ ਆ ਓਕੇ ਅਗੇ ਮੈਂ ਤੁਹਾਨੂੰ ਦੱਸਿਆ ਰੂਟਿੰਗ 에ਅਰਲਾਈਨ ਸਭ ਕੁਝ ਦੇਖਣਾ ਪੈਂਦਾ ਉਹ ਜੀ ਤੇ ਜੇ ਕਿਤੇ ਇਹ ਫਿਰ ਕਈ ਵਾਰੀ ਇਹ ਵੀ ਕਹਿੰਦੇ ਆ ਜੀ ਇਹਦਾ ਟਿਕਟ ਬਣਾਉਣ ਵਾਲੇ ਨੇ ਕਰਤਾ ਜਿਨੇ ਟਿਕਟ ਦਿੱਤੀ ਸੀ ਜੀ ਉਹਨੇ ਗਲਤ ਲਿਖਤਾ ਫਿਰ ਜੇ ਕਿਤੇ ਐਦਾਂ ਹੋ ਜਾਂਦਾ ਫਿਰ ਤੁਹਾਡੇ ਕੋਲ ਜੇ ਟਿਕਟ ਲਈ ਹੋਈ ਆ ਤਾਂ ਫਿਰ 100% ਤੁਹਾਡੇ ਗੱਲ ਪਿਆ ਜਾਵੇ ਯਾਨੀ ਕਿ 100% ਆਜ 에ਜੰਟ ਦੀ ਰਿਸਪੌਂਸੀਬਿਲਟੀ ਹੈ ਜੇ ਕੋਈ ਵੀ ਟਿਕਟ ਤੁਸੀਂ ਬਾਇ ਕਰਦੇ ਹੋ ਤੇ ਨੇਮ ਫਾਰਮੈਟ ਉਸ ਚ ਗਲਤ ਆਇਆ ਹੋਇਆ ਹੈ ਤੇ ਉਸ ਹਾਂ ਤੁਸੀਂ ਪਾਸਪੋਰਟ ਨਹੀਂ ਭੇਜਿਆ ਹੋਇਆ ਤੁਸੀਂ ਸਿਰਫ ਲਿਖ ਕੇ ਭੇਜਤਾ ਨਾਮ ਤੇ ਉਹਦੇ ਅਕੋਰਡਿੰਗਲੀ ਆਪਾਂ ਆਫਕੋਰਸ ਜੋ ਤੁਸੀਂ ਲਿਖਿਆ ਆਪਾਂ ਉਹੀ ਕਰਾਂਗੇ ਸੋ ਇਟਸ ਆਲਵੇਸ ਬੈਟਰ ਕਿ ਤੁਸੀਂ ਆਪਣੇ ਪਾਸਪੋਰਟ ਦੇ ਫਰੰਟ ਪੇਜ ਦੀ ਕਾਪੀ ਚਾਹੇ ਆਪਣਾ ਨੰਬਰ ਨਾਮ ਸੌਰੀ ਡੇਟ ਆਫ ਬਰਥ ਹੋ ਸਾਰਾ ਡਿਲੀਟ ਕਰਕੇ ਜੇ ਕਿਸੇ ਨੂੰ ਪ੍ਰਾਈਵੇਸੀ ਚਾਹੀਦੀ ਹੈ ਤੇ ਬਟ ਨੇਮ ਸੈਕਸ਼ਨ ਜ਼ਰੂਰ ਆਪਣਾ ਭੇਜਿਆ ਕਰੋ ਜਿੱਥੋਂ ਵੀ ਤੁਸੀਂ ਬੁਕਿੰਗ ਕਰਵਾਉਣੀ ਹੋ ਜੀ ਸੋ ਇਹ ਬਹੁਤ ਜ਼ਰੂਰੀ ਹੈ ਜੀ ਤੇ ਇਸ ਚੀਜ਼ ਨੂੰ ਲੈ ਕੇ ਬਹੁਤ ਬਾਰੀ 에어ਪੋਰਟ ਤੇ ਜਾ ਕੇ ਖੱਜਲ ਖਵਾਰਾ ਜਿਹੜਾ ਹੋਣਾ ਪੈਂਦਾ ਭਾਜੀ ਇੱਕ ਚੀਜ਼ ਮੈਂ ওসিਆਈ ਕਾਰਡ ਵਾਲਿਆਂ ਬਾਰੇ ਵੀ ਜਾਣਨੀ ਚਾਹੂੰਗਾ ਹਾਂਜੀ ਬਹੁਤ ਸਾਰੇ ਸਾਡੇ ਭੈਣ ਭਰਾ ਜਿਹੜੇ ਨਿਊਜ਼ੀਲੈਂਡ ਦੇ ਵਿੱਚ ਸਿਟੀਜ਼ਨ ਆ ਉਹਨਾਂ ਕੋਲ ওসিਆਈ ਕਾਰਡ ਆ ਤੇ ਜਾਂ ਫਿਰ ਕਈਆਂ ਨੇ ਇੰਡੀਆ ਦੇ ਵੀਜ਼ੇ ਆ ਜਿਹੜੇ ਉਹ ਲੈੇ ਹੋਈਆਂ ਰੀਸੈਂਟਲੀ ਇੱਕ ਘਟਨਾ ਜਿਹੜੀ ਉਹ ਵਾਪਰੀ ਸੀਗੀ ਤੇ ਉਹਦੇ ਕਰਕੇ ਮੈਨੂੰ ਯਾਦ ਆਇਆ ਕਿ ਗੱਲਬਾਤ ਉਹਦੇ ਤੇ ਵੀ ਕਰ ਲੈਣੀ ਚਾਹੀਦੀ ਆ ਕਿ ਜਦੋਂ ਵੀ ਤੁਸੀਂ ਕਿਤੇ ਟ੍ਰੈਵਲ ਕਰੋ ਤਾਂ ওসিਆਈ ਕਾਰਡ ਆਪਣਾ ਜਰੂਰ ਆਪਣੇ ਨਾਲ ਰੱਖੋ ਇਹ ਕੋਈ ਜ਼ਰੂਰੀ ਨਹੀਂ ਐ ਵੀ ਜੇ ਤੁਸੀਂ ਇੰਡੀਆ ਹੀ ਚੱਲੇ ਆ ਤਾਂ ਹੀ ওসিਆਈ ਨਾਲ ਛਕਣਾ ਤੇ ਜੇ ਤੁਸੀਂ ਕਿਸੇ ਹੋਰ ਪਾਸੇ ਵੀ ਹੋਰ ਕਿਸੇ ਕੰਟਰੀ ਵੀ ਜਾ ਰਹੇ ਹੋ ਤਾਂ OCI ਨੂੰ ਨਾਲ ਲੈ ਕੇ ਜਾਓ ਕਿਉਂਕਿ ਬਾਈ ਚਾਂਸ ਉੱਥੋਂ ਤੁਹਾਨੂੰ ਸਿੱਧਾ ਇੰਡੀਆ ਜਾਣਾ ਪੈ ਜੇ ਤਾਂ ਤੁਹਾਡੇ ਕੋਲ OCI ਕਾਰਡ ਜ਼ਰੂਰੀ ਨਾਲ ਚਾਹੀਦਾ ਤੁਸੀਂ ਕੀ ਕਹੋਗੇ ਇਸ ਚੀਜ਼ ਤੇ ਬਿਲਕੁਲ ਜੀ ਆ ਦੋ ਐਗਜ਼ਾਮਪਲ ਮੈਂ ਤੁਹਾਨੂੰ ਰੀਸੈਂਟਲੀ ਦੇ ਦਿੰਦਾ ਇੱਕ ਤਾਂ ਆਪਣੇ ਜਦੋਂ ਇੱਥੇ ਪੇਰੈਂਟਸ ਰੈਜ਼ੀਡੈਂਟ ਵੀਜ਼ਾ ਤੇ ਹਨ ਜੀ ਤੇ ਬੱਚਾ ਇੱਥੇ ਪੈਦਾ ਹੋਇਆ ਬੱਚਾ ਆਲਟੀਮੇਟਲੀ ਸਿਟੀਜ਼ਨ ਹੋਏਗਾ ਜੀ ਤੇ ਬੱਚੇ ਦੀ ਸਿਟੀਜ਼ਨਸ਼ਿਪ ਆ ਗਈ ਬੱਚੇ ਦਾ ਪਾਸਪੋਰਟ ਪੇਰੈਂਟਸ ਨੇ ਕਈਆਂ ਨੇ ਲੈ ਲਿਆ ਕਈਆਂ ਨੇ ਉਹ ਵੀ ਨਹੀਂ ਲਿਆ ਕਿ ਆਪਾਂ ਟਰੈਵਲ ਨਹੀਂ ਕਰਨਾ ਹੁਣ ਸਾਡੇ ਅਗੇਨ ਭਾਜੀ ਉਹੀ ਗੱਲ ਆ ਜਾਂਦੀ ਆਪਾਂ ਮਾਈਗ੍ਰੈਂਟ ਕਮਿਊਨਿਟੀ ਚ ਤੇ ਆਪਣੀ ਰੂਟਸ ਅਜੇ ਵੀ ਇੰਡੀਆ ਹੈਗੀਆਂ ਪੇਰੈਂਟਸ ਹੁੰਦੇ ਆ ਜਾਂ ਕੋਈ ਰਿਸ਼ਤੇਦਾਰ ਹੁੰਦਾ ਸਾਨੂੰ ਕੋਈ ਵੀ ਐਮਰਜੈਂਸੀ ਕਦੇ ਵੀ ਪੈ ਸਕਦੀ ਆ ਤੇ ਆ ਜਿਹੜੀ ਰੀਸੈਂਟ ਜਿਹੜੀ ਲਾਸਟ ਵੀਕ ਦੀ ਤੁਹਾਨੂੰ ਗੱਲ ਦੱਸਦਾ ਬੱਚੇ ਕੋਲ ਨਿਊਜ਼ੀਲੈਂਡ ਪਾਸਪੋਰਟ ਸੀਗਾ ਪੇਰੈਂਟਸ ਕੋਲ ਇੰਡੀਅਨ ਪਾਸਪੋਰਟ ਸੀਗਾ ਤੇ ਪੇਰੈਂਟਸ ਕੋਈ ਕਿਸੇ ਦੀ ਡੈਥ ਹੋ ਗਈ ਸੀ ਇੰਡੀਆ ਉਹਨਾਂ ਦੀ ਫੈਮਿਲੀ ਚ ਤੇ ਮਦਰ ਚਲੇ ਗਏ ਪਹਿਲਾਂ ਬਟ ਫਾਦਰ ਨੂੰ ਰੁਕਣਾ ਪਿਆ ਜਸ ਬਿਕੋਜ਼ ਆਫ OCI ਨਹੀਂ ਸੀਗੀ ਉਹਨਾਂ ਕੋਲ ਤੇ ਵੀਜ਼ਾ ਲੈਣਾ ਪੈਣਾ ਸੀਗਾ ਤੇ ਉਹ ਚੀਜ਼ ਆਪਣੇ ਕਮਿਊਨਿਟੀ ਨੂੰ ਥੋੜਾ ਸੋਚ ਕੇ ਰੱਖਣਾ ਚਾਹੀਦਾ ਹੈ ਹਮੇਸ਼ਾ ਜਿਨ੍ਹਾਂ ਦੀ ਰੂਟਸ ਇੰਡੀਆ 'ਚ ਆਏ ਜਾਂ ਕਿਸੇ ਕਾਰਨ ਤੁਹਾਨੂੰ ਕਦੇ ਵੀ ਐਮਰਜੈਂਸੀ 'ਚ ਜਾਣਾ ਪੈ ਸਕਦਾ ਹੈ ਤੁਸੀਂ ਇੱਕ OCI ਜ਼ਰੂਰ ਲੈ ਕੇ ਰੱਖੋ ਆਪਣੀ ਜਾਂ ਜੇ OCI ਨਹੀਂ ਲੈਣੀ ਤਾਂ ਲੌਂਗ ਟਰਮ ਵੀਜ਼ਾਸ ਅਵੇਲੇਬਲ ਹੈਗੇ ਆ ਉਹ ਜ਼ਰੂਰ ਲੈ ਕੇ ਰੱਖੋ ਜਿਸ ਤੁਸੀ ਕਦੇ ਵੀ ਇੰਡੀਆ ਜਾ ਸਕੋ ਤੁਹਾਨੂੰ ਇਸ ਚੀਜ਼ ਦੀ ਪ੍ਰੋਬਲਮ ਕਰਕੇ ਰੁਕਣਾ ਨਾ ਪਏ ਬਿਕੋਜ਼ ਆਵ ਵਨਰੇਬਲ ਟਾਈਮ ਹੈ ਜਦ ਤੁਸੀਂ ਆਪਣੀ ਫੈਮਿਲੀ ਦੇ ਨਾਲ ਉੱਥੇ ਪਹੁੰਚਣਾ ਚਾਹੁੰਦੇ ਹੋ ਜੀ ਠੀਕ ਹੈ ਜੀ ਤੇ ਜਿਵੇਂ ਤੁਸੀਂ ਪਹਿਲਾਂ ਵੀ ਦੱਸਤਾ ਸੈਕੰਡ ਐਗਜ਼ਾਮਪਲ ਉਹੀ ਸੀਗਾ ਮੇਰਾ ਸਾਡੇ ਨਾਲ ਵੀ ਹੋਇਆ ਇੱਕ ਪੈਸੇਂਜਰ ਇੱਥੋਂ ਗਏ ਯੂਐਸਏ ਤੇ ਉਹਨਾਂ ਦੇ ਫਾਦਰ ਦੀ ਉੱਥੇ ਖਬਰ ਆਈ ਕਿ ਉਹ ਨਹੀਂ ਰਹੇ ਇੰਡੀਆ ਦੇ ਵਿੱਚ ਇੰਡੀਆ ਦੇ ਵਿੱਚ ਹਾਂਜੀ ਤੇ ਉਹ ਯੂਐਸਏ ਕਿਸੇ ਟ੍ਰਿਪ ਤੇ ਗਏ ਹੋਏ ਸੀਗੇ ਤੇ ਉਹਨਾਂ ਨੂੰ ਯੂਐਸਏ ਤੋਂ ਵੈਸੇ ਉਸੇ ਹੀ ਸੀਗਾ ਉਹਨਾਂ ਕੋਲ ਬਟ ਉਹਨਾਂ ਕੈਰੀ ਨਹੀਂ ਕਰਿਆ ਕਿ ਮੈਂ ਤਾਂ ਅਮਰੀਕਾ ਚੱਲਿਆ ਤੇ ਕਦੇ ਵੀ ਤੁਸੀਂ ਨਿਊਜ਼ੀਲੈਂਡ ਤੋਂ ਜਾਣਾ ਜੇ ਤੁਹਾਡੇ ਕੋਲ ওসিਆਈ ਹੈਗੀ ਹੈ ਉਹਨੂੰ ਕੈਰੀ ਜ਼ਰੂਰ ਕਰੋ ਕੋਈ ਭਾਰ ਨਹੀਂ ਲੱਗਦਾ ਭਾਜੀ ਅੱਜ ਕੱਲ ਤਾਂ ਅਟੈਚ ਹੋ ਜਾਂਦੀਆਂ ਪਾਸਪੋਰਟ ਦੇ ਨਾਲ ਹੀ ਵਿੱਚ ਰਬੜ ਬੈਂਡ ਸਾਈ ਹੋਏ ਤੁਸੀਂ ਉਹ ਪਾ ਸਕਦੇ ਹੋ ਤੇ ਉਸ ਕੇਸ ਚ ਕੀ ਹੁੰਦਾ ਕਿ ਤੁਸੀਂ ਇੱਕ ਸਿਕਿਉਰਿਟੀ 'ਚ ਰਹਿਨੇ ਹੋ ਜੀ ਤੇ ਕਦੇ ਵੀ ਕੋਈ ਅਮਰਜੈਂਸੀ ਹੁੰਦੀ ਹੈ ਯੂ ਡੋਨਟ ਹੈਵ ਟੂ ਤੁਹਾਨੂੰ ਵੀਜ਼ੇ ਦਾ ਲੌਂਗ ਟਾਈਮ ਦਾ ਪ੍ਰੋਸੈਸ ਦਾ ਵੇਟ ਨਹੀਂ ਕਰਾਉਂਦਾ ਉਦੋਂ ਨੂੰ ਫਲਾਈਟਾਂ ਲੱਗ ਜਾਂਦੀਆਂ ਪਤਾ ਲੱਗਦਾ ਤੀਸਰੇ ਦਿਨ ਫਲਾਈਟ ਮਿਲ ਰਹੀ ਹੈ ਸੋ ਸਾਰੀ ਤੁਹਾਡੀ ਜਿਹੜੀ ਕਨਫਿਊਜ਼ਨ ਹੈ ਉਹ ਦੂਰ ਹੋ ਜਾਂਦੀ ਹੈ ਜੀ ਸੋ ਬਿਲਕੁਲ ਜੀ ਬਹੁਤ ਜ਼ਰੂਰੀ ਹੈ ਗੱਲਾਂ ਬਹੁਤ ਛੋਟੀਆਂ ਆ ਬੜੀਆਂ ਪਰ ਜੇ ਆਪਾਂ ਥੋੜੀ ਜੀ ਆਪ ਸਾਵਧਾਨ ਰਹੀਏ ਤਾਂ ਮੇਰੇ ਖਿਆਲ ਨਾਲ ਕਿਸੇ ਵੀ ਉਹਦੇ ਵਿੱਚ ਆਪਾਂ ਦਿੱਕਤ ਦੇ ਵਿੱਚ ਨਹੀਂ ਫਸਦੇ ਸਾਡੇ ਤਾਂ ਕਈ ਬੰਦੇ ਐਦਾਂ ਦੇ ਵੀ ਆ ਮੇਰਾ ਇੱਕ ਜਾਣਕਾਰ ਦੋਸਤ ਹੈ ਜੀ ਉਹ ਨੇ ਸਿਟੀ ਨਹੀਂ ਲਈ ਹੈ ਤੇ ਰੈਜ਼ੀਡੈਂਟਾ ਕਾਫੀ ਲੰਬਾ ਸਮਾਂ ਹੋ ਗਿਆ ਉਹਨੂੰ ਤੇ ਚਲੋ ਇੰਡੀਆ ਵੀਜ਼ਾ ਦਾ ਗਿੜਾ ਘੱਟ ਲੱਗਦਾ ਸੀ ਤੇ ਉਹਦਾ ਪਾਸਪੋਰਟ ਪਏ ਦਾ ਐਕਸਪਾਇਰ ਹੋ ਗਿਆ ਤੇ ਜਦੋਂ ਪਾਸਪੋਰਟ ਦੇਖਿਆ ਤੇ ਟਿਕਟ ਵੀ ਕਰਾ ਲਈ ਤੇ ਜਦੋਂ ਜਾਣ ਲੱਗਾ ਦੇਖਿਆ ਵੀ ਪਹਿਲਾਂ ਉਹਦਾ ਪਾਸਪੋਰਟ ਐਕਸਪਾਇਰ ਹੈ ਦੇ ਉਹ ਫਿਰ ਉਹ ਇੱਕਦਮ ਦਾ ਹੁਣ ਪਾਸਪੋਰਟ ਵੀ ਨਹੀਂ ਸੀ ਮਿਲਣਾ ਤੇ ਖੜੀ ਪੈਰੇ ਉਹ ਟਿਕਟ ਆ ਜਿਹੜੀ ਉਹ ਵੀ ਛੱਡਣੀ ਪਈ ਸੋ ਇਸ ਤਰ੍ਹਾਂ ਵੀ ਹੋ ਜਾਂਦਾ ਜੀ ਤੇ ਇਹ ਗੱਲਾਂ ਬਹੁਤ ਛੋਟੀਆਂ ਚਾਹੇ ਪਰ ਥੋੜਾ ਜਿਹਾ ਧਿਆਨ ਆ ਜਿਹੜਾ ਉਹ ਪਰ ਇਹ ਜ਼ਰੂਰ ਰੱਖਣਾ ਚਾਹੀਦਾ ਭਾਜੀ ਹੁਣ ਟਿਕਸੀਜਨ ਲਈ ਲਾਸਟ ਚ ਕੀ ਮੈਸੇਜ ਆ ਟਿਕਟਾਂ ਲੈਣ ਲਈਏ ਕਿਸੇ ਨੇ ਲੈਣੀਆਂ ਚਾਹੁੰਦਾ ਟਿਕਟਾਂ ਲੈਣ ਲਈ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੁਹਾਡੇ ਪਲੈਨਿੰਗਸ ਪਤਾ ਹੋਣੀ ਚਾਹੀਦੀ ਹੈ ਕਿ ਤੁਸੀਂ ਕਦੋਂ ਜਾਣਾ ਹੈ ਖੜੇ ਪੈਰ ਵੀ ਜਿਵੇਂ ਤੁਸੀਂ ਦੱਸਿਆ ਸੀ ਕਿ ਵਿਆਹ ਮੈਂ ਵੀ ਨੋਟਿਸ ਕਰ ਰਹਾ ਹਾਂ ਹੁਣ ਆ ਕੇ ਸਾਨੂੰ ਕੁਐਰੀਆਂ ਆ ਰਹੀਆਂ ਕਿ ਸਾਡੇ ਵਿਆਹ ਰਖਤਾ ਫਰਵਰੀ ਦਾ ਜਨਵਰੀ ਦਾ ਇਹ ਸ਼ਾਰਟ ਨੋਟਿਸ ਤੇ ਜਿਹਨੂੰ ਆਪਾਂ ਕਹਿ ਦਿੰਦੇ ਆ ਤੇ ਉਹਦੇ ਲਈ ਵੇਟ ਨਾ ਕਰੋ ਜ਼ਿਆਦਾ फाइनेंसिंगली ऑप्शंस ਹੈਗੇ ਆ ਜੈਮ ਵੀਜ਼ਾ ਮਾਰਕੀਟ ਚ ਅਵੇਲੇਬਲ ਹੈ ਕਯੂ ਕਾਰਡ ਅਵੇਲੇਬਲ ਹੈਗਾ ਆਫਟਰ ਜਿਹੜਾ ਬਾਇ ਆਫਟਰ ਪੇ ਹੁੰਦਾ ਉਹ ਆਈ ਥਿੰਕ ਹਜੇ ਟ੍ਰੈਵਲ ਏਜੰਸੀਸ ਕੋਲ ਜਿਆਦਾ ਨਹੀਂ ਆਇਆ ਹੋਇਆ ਉਹਦੇ ਕਿਉਂਕਿ ਕਾਫੀ ਰੀਜਨਸ ਹੈ बिकॉज ਟਿਕਟਾਂ ਤੁਸੀਂ 6 ਮਹੀਨੇ ਬਾਅਦ ਦੀਆਂ ਬੁੱਕ ਕਰਾਣੀ ਹੁੰਦੀਆਂ 4 ਮਹੀਨੇ ਬਾਅਦ ਦੀ ਤੇ ਉਹ ਬੋਲਦੇ ਕਿ ਅਸੀਂ ਉਹੀ ਚੀਜ਼ ਨੂੰ ਫਾਈਨਾਂਸ ਕਰਦੇ ਹਾਂ ਜੋ ਤੁਸੀਂ ਐਟ ਦ ਮੂਮੈਂਟ ਤੁਸੀਂ ਕੰਜ਼ਿਊਮ ਕਰ ਰਹੇ ਹੋ ਜੀ ਸੋ ਬੇਸਿਕਲੀ ਜੇ ਤੁਹਾਡੇ ਕੋਲ ਬਜਟਿੰਗ ਦਾ ਕੋਈ ਇਸ਼ੂ ਹੈਗਾ ਤੇ ਫਾਈਨੈਂਸ ਆਪਸ਼ਨਸ ਲਈ ਜਰੂਰ ਜਾਓ ਕਯੂ ਕਾਰਡ ਇਜ਼ ਵਨ ਆਫ ਦਾ ਬੈਸਟ ਆਈ ਵਿਲ ਸੇ ਉਹਨਾਂ ਦੇ ਇਸ ਟਾਈਮ 10 ਮੰਥ ਇੰਟਰਸਟ ਫਰੀ ਟਰਮ ਚੱਲ ਰਹੀ ਹੈ ਤੇ ਆ ਤੇ ਸੈਕੰਡਲੀ ਜਿਹੜੀ ਪ੍ਰਾਈਸਿਸ ਦੀ ਗੱਲ ਹੈ ਪ੍ਰਾਈਸਿਸ ਲਈ ਅਸੀਂ ਬੈਠੇ ਹੋਏ ਹਾਂ ਸਾਡੀ ਟੀਮ ਹੈਗੀ ਹੈ ਜੀ ਤੇ ਆਪਾਂ ਮੰਡੇ ਟੂ ਸੈਟਰਡੇ ਓਪਨ ਹੁੰਦੇ ਆ ਸੰਡੇ ਵੀ ਆਪਾਂ ਐਮਰਜੈਂਸੀ ਟਿਕਟਸ ਲਈ ਓਪਨ ਹੁੰਦੇ ਆ ਤੇ ਮੰਡੇ ਟੂ ਸੈਟਰਡੇ ਆਪਾਂ ਹੈਗੇ ਆ ਇੱਥੇ ਅਵੇਲੇਬਲ ਟਾਕਾਂ ਨਹੀਂ ਜੀ ਸਾਡਾ ਆਫਿਸ ਹੈ ਤੇ ਫੋਨ ਨੰਬਰ ਤੁਹਾਡੀ ਸਕਰੀਨ ਤੇ ਤੁਹਾਨੂੰ ਬਿਲਕੁਲ ਦੇਸੀ ਰਹੇ ਹਨ ਵਾਟਐਵਰ ਦਾ ਪ੍ਰਾਈਸ ਵਿਲ ਬੀ ਆਪਾਂ ਤੁਹਾਡੇ ਨਾਲ ਸਾਰੇ ਆਪਸ਼ਨ ਸ਼ੇਅਰ ਸ਼ੇਅਰ ਕਰਾਂਗੇ ਚੋਇਸ ਤੁਹਾਡੀ ਆਪਣੀ ਹੋਏਗੀ ਜੀ ਸੋ ਬਿਲਕੁਲ ਜੀ ਇੱਕ ਵਾਰੀ ਤੁਸੀਂ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਮੇਰੇ ਖਿਆਲ ਨਾਲ ਲੈਣ ਲਈ ਇਹਨਾਂ ਨੂੰ ਫੋਨ ਜਰੂਰ ਕਰੋ ਤੇ ਨਿਰਾਸ਼ਾ ਜਿਹੜੀ ਉਹ ਤੁਹਾਨੂੰ ਨਹੀਂ ਮਿਲੂਗੀ ਤੇ ਮਾਰਕੀਟ ਵਾਈਜ਼ ਮੈਨੂ ਜਿੱਥੇ ਤੱਕ ਭਰੋਸਾ ਕਿ ਤੁਹਾਨੂੰ ਜਰੂਰ ਕੁਝ ਨਾ ਕੁਝ ਇਹਨਾਂ ਕੋਲ ਆ ਕੇ ਵਧੀਆ ਜਿਹੜਾ ਉਹ ਜਰੂਰ ਮਿਲੂਗਾ ਸੋ ਭਾਜੀ ਤੁਸੀਂ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕਸ ਅ ਲੋਟ ਭਾਜੀ ਸੋ ਇੱਥੇ ਹੀ ਹੁਣ ਮੈਨੂੰ ਹਰਮਨ ਨੂੰ ਵੀ ਦਿਓ ਇਜਾਜ਼ਤ ਹੋਰ ਖਬਰਾਂ ਲਈ ਤੁਸੀਂ ਦੇਖਦੇ ਰਹੋ ਅੰਜਰ ਪੰਜਾਬੀ ਨਿਊਜ਼ ਧੰਨਵਾਦ ਸੋਸ਼ਿਆਕਾ